ਲਵ ਮੈਰਿਜ ਦੇ ਤਾਂ ਆਪਣੇ ਲੱਗਦੇ 90,000 ਰੁਪਏ ਜੀ।
ਇਹਦੀ ਤਾਂ ਅਰੇਂਜ ਕਰਾਉਣੀ ਹੈ।
ਅੱਛਾ।
ਹਾਂ, ਅਰੇਂਜ ਮੈਰਿਜ ਕਰਾਉਣੀ ਹੈ। ਗੁੰਦਮਾ ਸਰੀਰ ਹੈ, ਬਣਦਾ ਤਣਦਾ ਮੁੰਡਾ।
70, 70, 70।
70,000?
70।
ਕਰਕੇ ਆਈਲੈਟਸ ਦੀ ਤੂੰ ਤਿਆਰੀ, ਬਿੱਲੋ ਮਾਰ ਜਾਏਂਗੀ ਤੂੰ ਉਡਾਰੀ, ਉਹ ਕਮੈਂਟਰ ਨੂੰ ਛੱਡ ਕੇ ਬਈ।
ਸੁੰਬਰਤਾ।
ਹਾਂ ਤਾਏ।
ਸੁੰਬਰਤਾ।
ਹਾਂ, ਸੁੰਬਰੀ ਜਾਨਾ।
ਉਹ ਸਮਾਰ ਕੇ ਇਕੱਠਾ ਕਰਦੀਂ, ਦੇਖ ਨੇਰੀ ਨੇ ਸਾਰਾ ਭਰਤਾ ਘਰ।
ਬਾਈ, ਨੇਰੀ ਦਾ ਘਰ ਭਰਨੀ ਆ, ਤੁਸੀਂ ਕਿਹੜਾ ਬਾਈ ਉੱਥੇ ਚਾਰ ਦੀਵਾਰੀ ਕੱਢ ਦਿਓਗੇ, ਹੈਂ? ਜਿਹੇ ਜੇ ਆਪ ਲੰਡੇ ਲੁੱਚੇ ਹੋ ਰਹੇ ਹੈਗੇ, ਉਹੇ ਜਿਹਾ ਘਰ ਨੂੰ ਲੰਡਾ ਲੁੱਚਾ ਕਰ ਰੱਖਿਆ ਹੈਗਾ।
ਓਏ ਮਜਬੂਰੀਆਂ ਹੁੰਦੀਆਂ ਨੇ ਓਏ, 1.5 ਕਿੱਲੇ ਨਾਲ ਕੰਜਰ ਦੇ ਐਡਾ ਵੱਡਾ ਮਹਿਲ ਪਾਤਾ, ਸੋਤੋਂ ਹਾਲ ਤੱਕ ਕੰਧ ਨਹੀਂ ਨਿਕਲੀ।
ਆਹੋ, ਮਹਿਲ ਨੂੰ ਤਾਂ ਭੈਣ ਦੀ ਡਾਂਗ ਹਨਾ ਲਸ਼ਕਾਰੇ ਮਾਰਦਾ, ਜਾਲੇ ਤਾਂ ਦੇਖ ਲੈ ਥਾਂ ਥਾਂ ਲੱਗੇ ਪਏ ਨੇ।
ਓਏ ਹੈਗੀ ਤੀ ਤੇਰੀ ਤਾਈ।
ਹਾਂ।
ਇਹ ਧੋਖਾ ਦੇ ਕੇ ਬਾਗੀ, ਤਾਂ ਹੀ ਆ ਫਿਰਦਾ ਭੋਗਦਾ।
ਫਿਰਦਾ ਤਾਂ ਹੈਗਾ।
ਉਹ ਤੇਰੇ ਵਾਲੇ ਬਾਪ ਨੂੰ ਵਿਆਹਿਆ ਤੀ।
ਹਾਂ।
ਰਹੀ ਉਹਦੇ ਵੀ ਨਹੀਂ।
ਉਹ
ਓਏ ਇੱਕ ਜਵਾਕ ਵਾਲੀ ਦੀ ਫਿਰ ਕੀ ਹੋ ਗਿਆ?
ਜਵਾਕ ਵਾਲੀ ਤਾਂ ਹੈਗੀ ਸੀ, ਹੈਗੀ ਸੀ, ਮਾੜਾ ਮੋਟਾ ਤੂੰ ਤਾਂ ਦੇਖ ਲਾਂਦਾ। ਹੈਂ, ਉਹ ਤਾਂ ਤੂੰ ਜ਼ਮੀਨ ਜ਼ਮੀਨ ਦੇ ਲਾਲਚ 'ਚ, ਮੇਰੀ ਜ਼ਮੀਨ, ਮੇਰੀ ਜ਼ਮੀਨ, ਰਿਸ਼ਤਾ ਕਰਾਇਆ ਨਹੀਂ। ਹੁਣ ਅੱਖਾਂ ਨੂੰ ਘਸੁੰਨ ਦੇ ਦੇ ਰੋਣਾ ਤਾਇਆ। ਮੈਂ ਤੈਨੂੰ ਇੱਕ ਗੱਲ ਕਹਿਣਾ, ਤੁਸੀਂ ਤਾਂ ਬਾਈ ਆਪਦੀ ਅੱਧੀ ਜ਼ਿੰਦਗੀ ਕੱਟ ਲਈ, ਅੱਧੀ ਕੀ ਸਾਰੀ ਹੀ ਕੱਟ ਲਈ, ਸਿਵਿਆਂ 'ਚ ਲੱਤਾਂ ਨੇ ਤੁਹਾਡੀਆਂ। ਮੈਂ ਤਾਂ ਬਾਹਰ ਹੀ ਜਾਊਂਗਾ। ਪੈਸੇ ਲਾ ਦੋ, ਜਿਹੜਾ 1.5 ਕਿੱਲਾ ਹੈਗਾ ਵੇਚ ਦੋ, ਮੈਨੂੰ ਨਹੀਂ ਪਤਾ, 22-23 ਲੱਖ ਰੁਪਏ ਲੱਗੂਗਾ।
ਜਮੀ ਹੱਥਲ ਕਰਕੇ ਵਗ ਜਾ ਸਾਨੂੰ ਤੂੰ ਬਾਹਰੇ।
ਆਹੋ, ਹੱਥਲ ਕਰਕੇ ਵਗ ਜਾ।
ਬਾਹਰ ਜਾ ਕੇ ਕੀ ਕਰਦੇ ਓ ਮੇਰੇ ਸਾਲੇ, ਆਹੀ ਲੈਟਰਿੰਗਾਂ ਸਾਫ਼ ਕਰਦੇ ਹੋ ਤੁਸੀਂ।
ਆਹੋ, ਕਾਹਨੂੰ ਕਰਦਾ ਲੈਟਰਿੰਗਾਂ ਸਾਫ਼, ਮੇਰੀ ਗੱਲ।
ਘਰੇ ਕਹਿ ਦੇ ਤੁਹਾਨੂੰ ਰੜਕਾਂ ਮਾਰਨ ਨੂੰ ਥੋੜਾ।
2.75 ਲੱਖ ਰੁਪਇਆ ਬਣਦਾ ਮਹੀਨੇ ਦਾ, 2.75 ਲੱਖ ਰੁਪਇਆ।
ਮੈਂ ਤਾਂ ਦੇਖਿਆ ਨਹੀਂ ਆ ਕੇ ਜ਼ਮੀਨਾਂ ਖਰੀਦਦੇ।
ਜ਼ਮੀਨਾਂ
ਕਿਹੜਾ ਹੈਗਾ 1.5 ਕਿੱਲਾ ਵਿਕਵਾ ਕੇ ਤੂੰ ਤਿੱਤਰ ਹੋ ਜੀਂ, ਸਾਤੋਂ ਦਿਹਾੜੀ ਨੂੰ ਨਹੀਂ ਮਰ ਜਾਂਗੇ।
ਮੇਰੀ ਗੱਲ ਸੁਣ ਲਾ, ਪੜ੍ਹਾਈ ਪੜੂਈ ਤਾਂ ਮੈਂ ਕਰੀ ਨਹੀਂ ਹੋਈ, ਕੁੜੀ ਹੈਗੀ ਕੋਈ। ਉਹ ਲੈ ਕੇ ਜਾਊਗੀ ਮੈਨੂੰ ਬਾਹਰੇ, ਮੈਂ ਆਨਲਾਈਨ ਮਾੜਾ ਜਿਹਾ ਪਿਆਰ ਚੱਲਦਾ ਮੇਰਾ ਤਾਏ, ਮੇਰੇ ਬਾਪੂ ਨੂੰ ਨਾ ਦੱਸੀਂ।
ਉਹ ਕਿਹੜੇ ਪਿਆਰ ਨੇ, ਕੁੜੀ ਚੋਦ ਦੇ ਪੈਸਿਆਂ ਪਿੱਛੇ ਮਗਰ ਲੱਗੇ ਤੁਰੇ ਫਿਰੀ ਜਾਂਦੇ। ਉਹ ਦੋ ਕੁਲਚੇ ਖਵਾ ਤੇ ਉਹਨੇ ਪਿਆਰ ਹੋ ਗਿਆ।
ਉਹ ਯਾਰ ਤਾਏ ਯਾਰ, ਤੂੰ ਨਾ ਅੱਗੇ ਵਧਣ ਦੀ ਸਾਰੀ ਜ਼ਿੰਦਗੀ ਚ, ਜਿੰਨੇ ਵਾਰੀ ਮੰਜੀ ਫੁੱਟੀ ਤੈਨੇ ਕਰੀ ਹੈਗੀ, ਫੱਟੀ ਪੋਚੀ ਜਿੰਨੇ ਵਾਰੀ ਪੋਚੀ ਹੈਗੀ।
ਆ ਮੰਜੇ ਦੀ ਦੌਣ ਨਹੀਂ ਕੱਸੀ ਜਾਂਦੀ।
ਦੌਣ ਨਹੀਂ ਕੱਸੀ ਜਾਂਦੀ ਨਾਲੇ ਹੋਰ।
ਬਾਹਰ ਜਾ ਕੇ ਕੀ ਕਰੋਗੇ? ਬਾਹਰ ਵੀ ਕੰਮ ਕਰਨਾ ਪਊ।
ਕੰਮ ਤਾਂ ਕਰਨਾ ਪਊ, ਮੈਨੂੰ ਪਤਾ ਗਾ ਕੰਮ ਕਰਨਾ ਪਊਗਾ, ਫਿਰ ਹੁਣ ਕਰੀਏ ਕੀ, ਮਜਬੂਰੀਆਂ ਨੇ। ਤੁਹਾਡੇ ਤੋਂ ਉਰੇ ਵਿਆਹ ਹੁੰਦਾ ਨਹੀਂ, ਮੈਨੂੰ ਐਂ ਲੱਗਦਾ ਤੁਹਾਡੇ ਲੱਛਣ ਦੇਖ ਕੇ ਦੇਖ ਕੇ ਵਿਆਹ ਮੇਰਾ ਵੀ ਨਹੀਂ ਹੋਣਾ, ਮੇਰੇ ਤਾਂ ਹਲੇ ਨਾਲੇ ਉਮਰ ਪਈ ਆ। ਹਾਂ।
ਤੈਨੂੰ ਮੈਂ ਇਹੋ ਜਿਹਾ ਲਿਆ ਦੂੰ, ਡੋਲਿਆ ਕਰਕੇ ਨਾ ਮਾੜੀ ਸਾਫ਼ ਤੇ ਖੇਤ ਆ ਜੀਂ।
ਓਏ ਆ ਜਾਊਂਗਾ ਯਾਰ ਖੇਤ, ਵਗ ਜਾ।
ਘਰੇ ਬੈਠੇ ਮਰੀ ਜਾਂਦੇ ਹੋ ਆਠੇ। ਤੇ ਕੰਮ ਕਰਨ ਵਾਲੇ ਹੋਵੋ, ਰੱਜ ਕੇ ਖਾਵੋ।
ਚੰਗਾ, ਵਗ ਜਾ।
ਕਿੱਥੇ ਦੁਖੀ ਕਰਿਆ ਤੁਸੀਂ ਤਾਂ ਮੈਨੂੰ।
ਦੇਖੀਂ, ਕਹਿੰਦਾ ਬਹੂ ਭੱਜ ਗਈ, ਭੱਜੂਗੀ ਅਗਲੀ ਤਾਂ। ਪਤਾ ਹੀ ਮੈਨੂੰ, ਜਿਹੜਾ ਜਾ ਜਾ ਕੇ ਤੂੰ ਕਸ਼ਮੀਰੋਂ ਨਾਲ ਗੱਲਾਂ ਮਾਰਦਾ ਈ ਲੁਕ ਲੁਕ ਕੇ, ਕਦੇ ਉਹਨੂੰ ਹਰੇ ਵਢਾਉਂਦਾ ਈ, ਕੱਖ ਵਢਾਉਂਦਾ ਈ, ਨਾ ਤੇਰੀ ਤੀਵੀਂ ਰਹੂ, ਹੋਰ ਕੀ ਰਹੂਗੀ? ਬਣਿਆ ਠੁੱਕਦਾ, ਹਲੇ ਸਾਨੂੰ ਰਿਸ਼ਤੇ ਨਹੀਂ ਹੁੰਦੇ, ਰਿਸ਼ਤੇ ਭੈਣ ਕਢਾਉਣਗੇ ਰਿਸ਼ਤੇ, ਆਪੇ ਹੋ ਜੂ। ਉਹ ਆਇਆ ਯਾਰ, ਤਾਇਆ ਬੰਦਾ ਘੈਂਟ ਆ, ਇਹਦੇ ਨਾਲ ਵਿੜ ਕੇ ਰਹਾਂ, ਬਾਹਰੇ ਭੇਜ ਦੂਗਾ ਮੈਨੂੰ।
ਹੈਲੋ, ਉਹ ਲਾਈਟ ਭਲਾ ਕਦੋਂ ਕੁ ਆਊਗੀ? ਅੱਛਾ, 9 ਵਜੇ ਆਊਗੀ। ਉਹ ਕਿੰਨੇ ਘੰਟੇ ਚੱਲੂਗੀ ਲਾਈਟ? ਅੱਛਾ, 1 ਵਜੇ ਤੱਕ। ਠੀਕ ਹੈ, ਹੋਰ ਵਧੀਆ?
ਉਹ ਕਿਹੜਾ ਹੈ? ਹੈਂ?
ਚੱਲ ਠੀਕ ਹੈ, ਠੀਕ ਹੈ, ਚੰਗਾ, ਠੀਕ ਹੈ। ਓਏ ਹਾਂ ਬਾਈ।
ਉਹ ਕੌਣ ਆਇਆ ਗੁਰੀ?
ਉਹ ਕੋਈ ਨਹੀਂ ਆਇਆ ਬਾਈ। ਉਹ ਮੈਂ ਤਾਂ ਪਹਿਲਾਂ ਲਾਈਟ ਪੁੱਛਿਆ ਸੀ ਗ੍ਰਿਡ ਵਾਲੇ ਨੂੰ ਵੀ ਕਦੋਂ ਆਊਗੀ।
ਓਏ ਐਡੇ ਐਡੇ ਕੱਕੜੀਆਂ ਲੱਗੀਆਂ ਪਈਆਂ ਨੇ ਉੱਥੇ, ਹੈਂ? ਕੁਛ ਮਾੜਾ ਮੋਟਾ ਪਾਣੀ ਪੂਣੀ ਫੂਕਦਾ ਕਰ, ਕੱਲੀਆਂ ਬੇਲਾਂ 'ਚ ਹੀ ਪਾਣੀ ਇੱਧਰਲੇ ਛੱਡੀ ਰੱਖਦਾ।
ਉਹ ਕੀ ਕਰਾਂ ਬਾਈ, ਧੁੱਪ ਬਾਹਲੀ ਪੈ ਰਹੀ ਐ।
ਆ ਦੋ ਕੁ ਕਹੀਆਂ ਤੇ ਮਾਰ ਦਿੰਦਾ, ਸੱਠੀ ਜੀ ਹੋਈ ਪਈ ਆ ਕਿਹੜੀਆਂ ਨੇ ਨਹੀਂ।
ਉਹ ਤੈਨੂੰ ਪਤਾ ਬਾਈ ਕਿੰਨੀ ਗਰਮੀ ਆ, ਦੇਖ ਲੈ। ਕੀ
ਓਏ ਇਹ ਗਰਮੀ ਦੇ ਵਿੱਚ ਹੀ ਹਰੀਆਂ ਹੁੰਦੀਆਂ ਨੇ ਇਹ।
ਅੱਛਾ।
ਜੇ ਕੁਛ ਕਰੇਗਾ ਤੂੰ ਤਾਂ ਖੇਤਾਂ ਆ ਕੇ ਉਰੇ ਪੈ ਜਾਣਾ ਠੰਡੇ ਖਾਲ 'ਚ।
ਹੈਂ? ਉਰੇ ਬਹਿ ਜਾ ਬਾਈ, ਗਰਮੀ ਆ ਯਾਰ।
ਗਰਮੀ ਤਾਂ ਮੈਂ ਤਾਂ ਬਹਿ ਜੂੰ। ਤੂੰ ਮੈਨੂੰ ਐਂ ਦੱਸ।
ਹਾਂ।
ਆ ਕੱਦੂ ਜੇ ਇੱਧਰਲੀ ਬੇਲ ਤੋਂ ਫੜ ਲਏ ਤੇ?
ਓਏ ਹੱਥ ਨਹੀਂ ਫੜ ਲਾਂਗੇ, ਕੀ ਐ, ਧੁੱਪ ਤਾਂ ਆਈ ਐ।
ਓਏ ਆਇਆ ਤੇ ਉਹਨਾਂ ਜਰਨੈਲ ਯਾਰ।
ਅੱਛਾ।
ਕਹਿੰਦਾ ਕੱਦੂ ਏ ਤੋੜ ਲਈ ਚਾਰ ਕੁ।
ਅੱਛਾ।
ਉਹ ਮੋਹ ਪਿਆਰ ਆ ਯਾਰ ਉਹਦੇ ਨਾਲ ਆਪਣਾ।
ਕੱਦੂ ਲੈਣ ਆਇਆ ਸੀ ਉਹ?
ਉਹ ਕੱਦੂ ਲੈਣ ਆਇਆ ਸੀ, ਮੈਂ ਸੁੱਤਾ ਪਿਆ ਸੀ ਅੰਦਰਾਂ।
ਅੱਛਾ।
ਉਹ ਕਹਿੰਦਾ ਤਾਇਆ ਕੱਦੂ ਮਿਲ ਜਾਣਗੇ? ਮੈਂ ਕਿਹਾ ਕੱਦੂ ਭਾਈ ਆਹ ਬੇਲ ਜੀ ਇੱਕ ਪੱਧਰ, ਇਹਦੇ ਗੇੜਾ ਮਾਰ ਲੈ। ਉਹ ਕਹਿੰਦਾ ਮੈਨੂੰ ਤਾਂ ਕੋਈ ਨਜ਼ਰ ਨਹੀਂ ਆਏ। ਚੱਲ ਆ ਮੈਂ ਦੋ ਕੱਕੜੀਆਂ ਹੁਣ ਦੁਪਹਿਰੇ ਖਾ ਲਾਂਗੇ।
ਪਹਿਲਾਂ ਵਾਲੇ ਤਾਂ ਪੈਸੇ ਦਿੱਤੇ ਨਹੀਂ ਉਹਨੇ।
ਉਹ ਚੱਲ ਐਂ ਤਾਂ ਕੋਈ ਤਾਂ ਮਾੜਾ ਮੋਟਾ ਰੱਖਣਾ ਪੈਂਦਾ ਲਿਹਾਜ਼ ਕਿਸੇ ਨਾਲ।
ਲੈ ਬਹਿ ਜਾ, ਉਰੇ ਆ ਜਾ।
ਸਾਰੇ ਪੈਸਿਆਂ ਨਾਲ ਤਾਂ ਨਹੀਂ ਕਿਸੇ ਨਾਲ ਚੱਲਦਾ ਹੁੰਦਾ ਤੂੰ, ਹੈਂ? ਆਏ ਹਾਏ, ਗੋਡੇ ਨੇ ਖਾ ਲਏ ਜਮੀ। ਓਏ ਆ ਜਾਂਦਾ ਫੋਨ ਫਾਨ ਉਹਦਾ ਮਾੜਾ ਮੋਟਾ?
ਉਹ ਕਾਹਦਾ ਆਉਂਦਾ ਬਾਈ, ਜਿੱਦੇ ਦੀ ਭੱਜੀ ਉਹਦੇ
ਓ ਤੂੰ ਤਾਂ ਹੀ ਕੰਜਰ ਦਾ ਕਰਮਾਂ ਨੂੰ ਰੋਣ ਜੋਗੀ ਰਹਿ ਗਿਆ, ਤਾਂ ਹੀ ਤਾਂ ਉਹ ਉੜੀ ਐ। ਇਹ ਇਹੋ ਜਿਹਾ ਹੁੰਦਾ ਮਾੜਾ ਮੋਟਾ ਡੰਡੇ ਦੇ ਜ਼ੋਰ ਵਾਲਾ, ਕਾਹਨੂੰ ਜਾਂਦੀ ਉਹ? ਇੱਕ ਆ ਸਿੱਟ ਗਈ ਕੁੜੀ ਚੋਦਾ ਨਾਸਲ ਜੇ ਨੂੰ ਆਪਣੇ ਘਰੇ।
ਬਈ ਮੈਂ ਕੀ ਕਰਾਂ
ਹਲੇ ਯਾਰ? ਕਹਿੰਦਾ ਸਮਾਰ ਕੇ ਮੈਨੂੰ ਬਾਹਰ ਭੇਜ ਦੋ। ਆ 1.5 ਕਿੱਲਾ ਹੈਗਾ ਕਿਹੜਾ, ਇਹ ਵੀ ਵਿਕਵਾ ਦੇ।
ਮੈਂ ਕੀ ਕਰਾਂ, ਮੈਨੂੰ ਤਾਂ ਬਾਹਲਾ ਤੰਗ ਕਰ ਗਿਆ ਮੈਂ।
ਓ ਰਮਦਾ ਕਾਹਤੋਂ ਆ ਫਿਰ ਤੂੰ?
ਮੈਂ ਹੋਰ ਕੀ ਕਰਾਂ ਯਾਰ, ਤੂੰ ਯਾਦ ਕਰਾਈ ਜਾਂਦਾ।
ਯਾਦ ਕਰਾਈ ਨਾ ਕੰਜਰਾ, ਕੋਈ ਯਾਦ ਕਰਾਏ ਨੂੰ ਐਂ ਪੁੱਛਦਾ ਵੀ ਸਾਰਾ ਦਿਨ ਹੱਥ ਫੂਕਦੇ ਆ। ਵੀ ਮਾੜਾ ਮੋਟਾ ਤੇਰੇ ਲਵੇ ਤਾਂ ਚੱਲ ਆ ਬਿੱਲ ਜੀ ਵਾਲਾ ਹੈਗਾ ਹੈ, ਕੁਛ ਆ ਜਾਂਦਾ ਉਹ ਫੋਨ ਫਾਨ ਉਹਦਾ।
ਕਾਹਨੂੰ ਆਉਂਦਾ ਬਾਈ।
ਹੁਣ ਤਾਂ ਫਿਰ ਮੁਸ਼ਕਲ ਹੀ ਲੱਗਦੀ ਆ ਕਹਾਣੀ।
ਆ ਬਾਈ, ਮੁਸ਼ਕਿਲ ਹੈ।
ਤੂੰ ਦਿਲ ਤੇ ਨਾ ਲਾਇਆ ਕਰ, ਆਪਣੇ ਅੰਦਰਲੇ ਪਾਸੇ ਪ੍ਰੋਗਰਾਮ ਰੱਖਿਆ ਪਿਆ, ਮਰ ਜਾ ਕਰ, ਮਾੜੀ ਮੋਟੀ ਲਾ ਲਿਆ ਕਰ।
ਬਾਈ
ਦਿਲ ਜਾ ਕਰੜਾ ਕਰਦਾ ਲੈ, ਦਿਲ ਖੜਦਾ ਹੋ ਜਾਂਦਾ ਹੈ।
ਬਾਈ ਕੀ ਕਰਾਂ, ਲਾਉਣ ਨੂੰ ਜੀ ਨਹੀਂ ਕਰਦਾ।
ਅਸੀਂ ਮਰੇ ਪਏ ਹਾਂ, ਲਾਉਣ ਨੂੰ ਜੀ ਨਹੀਂ ਕਰਦਾ ਕਦੋਂ। ਇਹ ਖਾਵੋ ਪੀਵੋ, ਕਿਸੇ ਦੀ ਕੀ ਹਸਤੀ ਤੇ ਵੀ ਉੱਡ ਜਾਂਦੀ ਉਹ।
ਮੈਨੂੰ ਤਾਂ ਇਹ ਸੋਚ ਲੱਗੀ ਪਈ ਐ, ਮੈਂ ਜਵਾਕ ਦਾ ਕੀ ਕਰੂੰਗਾ।
ਉਹ ਵੇ ਕਿੱਥੇ ਤੂੰ ਰੁਲਦਾ ਫਿਰਦਾ, ਉਹ ਹੀ ਰੁਲੀ ਜਾਊ ਹਲੇ ਮੇਰੇ ਹੋਰ ਡੰਡਾ ਦਿੰਦਾ, ਕਹਿੰਦਾ ਤਾਏ ਮੈਨੂੰ ਬਾਹਰ ਭੇਜ ਦੇ। ਲੈ।
ਬਾਹਰ ਕਾਹਦੇ ਨਾਲ ਭੇਜਾਂ? 1.5 ਕਿੱਲਾ, ਮੈਨੂੰ ਤਾਂ ਐ ਸੋਚ ਮਾਰੀ ਆ ਵੀ ਵਿਆਹ ਕਿਵੇਂ ਕਰੂੰਗਾ।
ਉਹ 1.5 ਕਿੱਲਾ ਕਿਹੜਾ ਹੈਗਾ ਬਕਿਆ ਕੇ ਤਿੱਤਰ ਫਰਾਰ ਹੋ ਜੂ, ਤੈਨੂੰ ਕੀ ਪੁੱਛਣਾ ਹੈ? ਮੇਰੇ ਵਰਗਾ ਫਿਰੀ ਜਾਊ ਠੇਡੇ ਖਾਂਦਾ ਗੁਰੂ ਘਰ ਚ, ਮੈਂ ਬੈਠੂ ਤੂੰ ਬਹਿ ਜਾਏਗਾ। ਕਿਹੜੀ ਹੈਗੀ 1.5 ਕਿੱਲੀ ਵੇਚ ਕੇ ਵਿਹਲੇ, ਉਹ ਤਾਂ ਇਹੀ ਚਾਹੁੰਦਾ ਕੰਮ ਉਹ ਕਰਦਾ ਨਹੀਂ, ਦੋ ਕਮਰੇ ਨੇ ਕਹਿੰਦੇ ਅੰਦਰ ਰੜਕਾ ਨਹੀਂ ਵੱਜਿਆ। ਲੈ ਇਹ ਕਹਿੰਦਾ ਤਾਂ ਇਹ ਕੋਈ ਨਾ ਮੈਂ ਸੁੰਬਰ ਲੈਣਾ, ਤੂੰ ਕੀ ਲੈਣਾ, ਤੂੰ ਉਹਦਾ ਖੇਤ ਜਾ।
ਬਾਈ ਤੂੰ
ਆ ਖੇਤ ਆਇਆ ਤੇ ਉਹ ਬੇਲਾਂ ਪਰਲੀਆਂ ਸੁੱਕੀਆਂ ਸੱਟ ਰੱਖੀਆਂ ਨੇ, ਮੱਕੀ 'ਚ ਵੀ ਪਾਣੀ ਕਰ ਦੇਣਾ ਦਿੱਤਾ ਹੈ।
ਕੰਮ ਕਰਨ ਨੂੰ ਜੀ ਨਹੀਂ ਕਰਦਾ ਬਾਈ, ਕੀ ਕਰਾਂ?
ਉਹ ਤੂੰ ਤਾਂ ਉਹੀ ਦਿਲ ਤੇ ਲਾ ਕੇ ਬਹਿ ਗਿਆ ਯਾਰ ਗੁਰੀ, ਮਾੜਾ ਮੋਟਾ ਦਿਲ ਵੀ ਖੜਾਇਆ ਕਰ ਆਪਦਾ। ਕਿਹੜੀ ਗੱਲ ਬਣ ਗਈ ਬਣ ਗਈ, ਕਿਹੜੀ ਨੇ ਸਾਲੀ ਨੇ ਮਾਂ ਕਰ ਦੇਖਿਆ ਨਹੀਂ, ਉਹਨੂੰ ਕੀ ਯਾਦ ਕਰਨਾ ਹੈ?
ਬਾਈ ਫਿਰ ਤੂੰ ਐ ਕਰ ਲੈ, ਤੂੰ ਹੀ ਕਰਾ ਲੈ ਰਿਸ਼ਤਾ ਰੁਸ਼ਤਾ।
ਉਹ ਮੈਨੂੰ ਕਿਹੜਾ ਹੁਣ ਕਰੂਗਾ ਯਾਰ, ਮੈਂ ਤਾਂ ਟੱਪ ਗਿਆ ਹੁਣ ਤਾਂ, ਉਹ ਕਿਵੇਂ ਕਹਿੰਦੇ ਨੇ ਐਵਰੇਜ ਲੰਘੀ, ਹੁਣ ਮੇਰਾ ਕੌਣ ਕਰੂਗਾ ਰਿਸ਼ਤੇ?
ਠੀਕ ਹੈ।
ਇਹ ਕਿਤੇ ਹੁੰਦਾ ਭਾਈ ਦੇਖ ਲੈ, ਜਾਂ ਮੈਂ ਘਰੇ ਰੋਟੀ ਰੂਟੀ ਲਾ ਹੈ ਦੀ ਜਾ ਕੇ ਰੋਟੀ ਖਾ ਲੈ।
ਚੱਲ ਠੀਕ ਹੈ ਬਾਈ, ਮੈਂ ਰੋਟੀ ਖਾ।
ਜਾ ਉਰੇ ਹੁਣ ਉਹੀ ਨਾ ਕਰੀ ਜਾ, ਲੈ ਜਾ ਕੱਕੜੀ ਜੀ ਖਾ ਲਈ ਲੈ, ਖਾ ਪੀ ਲਿਆ ਕਰ ਮਾੜਾ ਮੋਟਾ, ਮਰ ਜਾ ਕਰ। ਪੂਰੇ ਪਾਸੇ ਬੈਠਾ ਧਿਆਨ ਕਰੀ ਜਾਂਦਾ ਉਹਦੇ ਗਮਾਂ 'ਚ। ਉਹ ਉੱਥੇ ਧਰ ਦੇ ਚ ਬੱਚੇ ਧਰਦੀ ਕਹੀ ਉਰੇ ਬਾਹਾਂ ਫਿਰ ਫੁੱਲ ਜੂ ਇਹ।
ਕਹੀ ਪਈ ਆ ਬਾਈ ਉੱਤੇ ਰੱਖ। ਠੀਕ ਹੈ।
ਕਿੱਥੇ ਲਹੂ ਪੀਤਾ ਪਤੰਦਰ ਨੇ, ਨਾ ਉਹ ਪੰਨੇ ਹੋਵੇ ਨਾ ਉਹ ਬੰਨੇ ਹੋਵੇ, ਐ ਨਹੀਂ ਆਪਦਾ ਨਹੀਂ ਹੁੰਦਾ ਮੇਰੀ ਕਰਵਾ ਦੇ ਇਹ ਹੋ ਜੂ। ਚੱਲ ਕੰਜਰ ਦਾ ਰੋਟੀ ਦਾ ਪੱਕਦੀ ਹੋ ਜੇ। ਇਹ ਇਹੋ ਜਿਹਾ ਨਿਮਾਣਾ ਤਾਂ ਹੀ ਤਾਂ ਖੜੀ ਨਹੀਂ ਉਰੇ ਸਿਆਪਾ। ਏ ਓਏ ਰੱਬਾ ਓਏ, ਨਾ ਮੈਨੂੰ ਇਹ ਮਾਰਨੇ ਮਾੜੀ ਜਿਹੀ ਇੱਧਰ ਕਹੀ ਤਾਂ ਕਿਹੜਾ ਕਰੂਗਾ ਮੈਨੂੰ ਇਹ ਦੁੱਖ ਦੇਣਾ ਪਊ ਸਰੀਰ ਨੂੰ।
ਅੜ ਗਿਆ ਮੈਂ ਯਾਰ, ਤਾਂ ਬੈਕ ਕਰਦਾ ਸੀ। ਲਾ ਦੇ ਜ਼ੋਰ। ਆਹਾ ਹਾ ਹਾ, ਬਣ ਗਿਆ ਗੱਲ। ਦੇਖ ਲੈ ਮੱਦੀ ਸਿਆਂ, 3750 ਰਿਸ਼ਤਾ ਕਰਾਤਾ, ਮਤਲਬ 3700 ਪੂਰਾ ਹੋ ਗਿਆ, ਅੱਧੇ ਵਿਚਾਲੇ ਇੱਕੋ ਰਹਿੰਦਾ ਹੈ। ਜੇ ਉਹ ਮੰਨ ਗਿਆ ਕੰਮ ਫਿਰ ਪੂਰੇ 37 ਉਹਨਾਂ ਦੇ ਤਿੰਨੇ ਨਾ ਕੇ ਦੱਸਾਂ, ਇੱਕ ਦੱਸਾਂ ਤੀਨੀ ਕਾ ਕਰਾ ਦੇਂਗੇ, ਇੱਕ ਨਾਲ ਆਪੇ ਲਾਈ ਜਾਏਂਗੇ ਡੰਗਾ। ਯਾਰ ਤਾਂ ਕਰ। ਹਾਂ, ਮੈਨੂੰ ਨਾ ਕਿ ਕਾਂਡ ਕੁੰਡ ਵੀ ਨੀ ਲੱਗਦੀ, ਮੈਨੂੰ ਬੰਦੇ ਮਲੰਗੋ ਲੱਗੇ। ਚੱਲ ਆਪਾਂ ਨੂੰ ਸ਼ਾਮ ਤੱਕ ਮਤਲਬ ਹੈ ਮੱਦੀ ਸਿਆਂ। ਆ ਤੇਰੀ ਹੈਗੇ ਵੀਰ ਕੋਈ?
ਓ ਹੈਲੋ, ਕਿੱਧਰ ਆ?
ਦਾਸ ਨੂੰ ਭੋਲਾ ਵਿਚੋਲਾ ਕਹਿੰਦੇ ਨੇ।
ਹੈਂ?
ਦਾਸ ਨੂੰ ਭੋਲਾ ਵਿਚੋਲਾ ਕਹਿੰਦੇ ਨੇ।
ਭੋਲਾ ਵਿਚੋਲਾ ਦਾ ਆਪਦੀ ਭੈਣ ਮਰਾਵੇ, ਤੂੰ ਬਿਨਾਂ ਪੁੱਛੇ ਸਾਡੇ ਅੰਦਰ ਕਿਵੇਂ ਵੜ ਗਿਆ ਓਏ?
ਨਹੀਂ ਦੱਸ ਭਾਈ ਹੈ, ਮੈਨੂੰ ਦੱਸ ਭਾਈ ਹੈ। ਤੇ ਕਾਕਾ ਮੈਨੂੰ ਵੱਡੇ ਬੱਚੇ ਬੁਲਾਓ ਜਿਨ੍ਹਾਂ ਦਾ ਸਾਕ ਕਰਾਣਾ ਹੈ, ਰਿਸ਼ਤਾ ਕਰਾਣਾ, ਰਿਸ਼ਤੇ ਵਾਲਾ ਬੋਲਦਾ ਮੈਂ।
ਹੈਂ? ਸਾਡੇ ਨਹੀਂ ਹੈਗਾ ਕੋਈ।
ਕਿਵੇਂ?
ਸਾਡੇ ਨਹੀਂ ਕੋਈ ਹੈਗਾ ਬੱਚਾ ਬੁੱਚਾ।
ਮੈਨੂੰ ਦੱਸਿਆ ਕਿਸੇ ਨੇ।
ਪਹਿਲਾਂ ਤੂੰ ਐਂ ਦੱਸ, ਆਹ ਝੋਲੇ 'ਚ ਕੀ ਲਈ ਫਿਰਦਾ?
ਇਹ ਤਾਂ ਵਿੱਚ ਫੋਟੋ ਫੁੱਟੋ ਨੇ ਸਾਕ ਕਰਾਉਣ ਵਾਲਿਆਂ ਦੀ, ਜਿਨ੍ਹਾਂ ਦੇ ਮੈਂ ਸਾਕ ਕਰਾਤੇ ਹੋਰ ਕਰਾਤੇ, ਫੋਟੋ ਰੱਖਦਾ ਮੈਂ ਵਿੱਚ।
ਹਾਂ। ਅੱਛਾ, ਰਿਸ਼ਤੇ ਕਰਾਉਣਾ ਤੂੰ?
ਹਾਂ, ਰਿਸ਼ਤੇ ਕਰਾਉਣਾ।
ਇੱਕ ਮੇਰਾ ਵੀ ਅੜਿਆ ਪਿਆਗਾ।
ਤੂੰ ਤਾਂ ਹਲੇ ਕਾਕਾ ਨਿਆਣਾ ਲੱਗਦਾ ਮੈਨੂੰ, ਕੋਈ ਵੱਡੇ ਮਿਲਿਆਓ।
ਨਿਆਣਾ ਨਹੀਂ, ਨਿਆਣਾ ਨਹੀਂ, ਬੱਸ ਕਰਾ ਦੇਣਾ ਮੈਂ, ਨਿਆਣਾ ਨੂਣਾ ਨਾ ਸਮਝੀ ਹੈ।
ਹਾਂ, ਕੰਡਾ ਕੱਢ ਦਿੰਨੇ ਆ, ਤੇਰਾ ਛਾਪ ਲੱਗੂ। ਹੋਰਾਂ ਤੋਂ ਐ ਲਾ ਲੈ ਵੀ ਆਪਾਂ 50,000 ਰੁਪਏ ਲੈਨੇ, ਤੇਰਾ 70 ਲੱਗੂ।
ਕੁੜੀ ਤਾਂ ਮੰਨੀ ਪਈ ਐ, ਇੱਕ ਤਾਂ ਕੁੜੀ ਦੇ ਮਾਂ-ਬਾਪ ਮਨਾਉਣੇ ਨੇ।
ਹਾਂ, ਅੱਛਾ, ਫਿਰ ਤੈਨੂੰ ਐਂ ਕਹੇ ਵੀ ਸਾਰਾ ਕੁਝ ਓਕੇ ਕਰਿਆ ਪਿਆ, ਤੂੰ ਤਾਂ ਲਵ ਮੈਰਿਜ ਹੈ, ਫਿਰ ਤੂੰ ਆ ਗੱਲ ਕਹਿ।
ਲਵ ਮੈਰਿਜ ਕੋਰਟ 'ਚ ਭੁਗਤਣਾ ਮੈਂ ਆਪਦਾ ਕੇਸ ਹੈ, ਕੋਰਟ 'ਚ ਭੁਗਤਣਾ ਮੈਂ ਆਪਦਾ, ਲਵ ਮੈਰਿਜ ਕਰਾਉਣੀ ਹੈ ਕਿ ਉਹਦੇ ਨਾਲ
90,000 ਰੁਪਏ, 90 90,000। ਮੈਂ ਆਪ ਨਾਲ ਵਕੀਲ ਵੀ ਹਾਂ।
ਦਿਲੋਂ ਪਿਆਰ ਕਰਦਾ ਮੈਂ ਉਹਨੂੰ।
ਨਹੀਂ, ਨਾਲ ਨਾਲ ਮੈਂ ਵਕੀਲ ਵੀ ਹਾਂ। 90,000 ਰੁਪਏ ਲੱਗੂ, ਕਰਾ ਦਿੰਦੇ ਆ ਉਹ ਵੀ ਕੰਮ।
ਦੇਖ ਲੈ ਕਿਤੇ
ਮਹਾ ਦਿੱਕਤ ਨਹੀਂ ਕੋਈ, ਮਹਾ ਕੋਈ ਚੱਕਰ ਹੀ ਨਹੀਂ।
ਦਿਲੋਂ ਪਿਆਰ ਕਰਦਾ ਬਾਈ, ਸੱਚੀ ਗੱਲ ਦੱਸਾਂ ਮੈਂ ਕੀਲਾ ਵੇਚਣ ਨੂੰ ਤਿਆਰ ਆ, ਮੇਰੀ ਲਵ ਮੈਰਿਜ ਹੋ ਜੇ ਉਹਦੇ ਨਾਲ, ਦਿਲੋਂ ਪਿਆਰ ਆ ਮੇਰਾ ਉਹਦੇ ਨਾਲ।
ਤੂੰ ਕਰ 90,000 ਰੁਪਇਆ ਕਰ, ਚੱਟ ਮੰਗਣੀ ਪੱਟ ਵਿਆਹ, ਨਾਲ ਨਾਲ ਦੱਸ।
ਹਾਂ
ਉਹ ਮਤਲਬ ਕੀ ਨਾਮ ਹੈ, ਵਕੀਲ ਵੀ ਆ ਮੈਂ, ਨਾਲ ਹੀ ਨਾਲ ਕਰਾਣਾ ਕੰਮ ਸਾਰਾ, ਸਾਰਾ A to Z।
ਅੱਛਾ ਸਾਰਾ ਮੇਰੀ ਗੱਲ ਸੁਣ ਲਾ, 90,000 ਤਾਂ ਨਹੀਂ ਹੈਗਾ, ਹੈਗਾ ਤਾਂ ਮੈਂ ਵੀ ਤੇਰੇ ਵਾਂਗੂ ਏ ਦੁੱਲੀ ਚੱਕਾਂਗਾ, ਪਰ ਐ ਵੀ ਮੇਰੇ ਪਾਪੇ ਨੂੰ ਮਨਾ ਲੇਗਾ ਜੇ ਕੀਲਾ ਵੇਚ ਦੂਗਾ ਉਹ।
ਹਾਂ ਹਾਂ ਹਾਂ, ਨਹੀਂ ਪਾਪੇ ਨੂੰ ਤਾਂ ਮੈਂ ਕੀ ਮਨਾਉਣਾ ਖਰ, ਪਾਪੇ ਨੂੰ ਤਾਂ ਬੀਬੀ ਮਨਾਵੇ ਤੇਰੀ। ਕਿੱਧਰ ਹੈ ਉਹ ਭਾਈ?
ਹੈ ਉਹ ਹੈਲੋ, ਇੱਧਰ ਕੀ ਝਾਕਦਾ?
ਸੁਣਦਾ ਕੋਈ ਗੁੱਡੀ? ਹਾਂ, ਨਹੀਂ ਮੈਂ ਨੇ ਉਹ ਵੀ ਕੋਈ ਗੁੱਡੀ ਗਾਡੀ ਉਸਕਾ ਵੀ ਕਰਾ ਦੇ ਨਾਲੋਂ ਸਾਖ।
ਨਾ ਨਾ, ਕੋਈ ਗੁੱਡੀ ਗਾਡੀ ਨਹੀਂ ਹੈਗੀ, ਤਾਂ ਛੜੇ ਆ ਤਾਂ ਸਾਰੇ।
ਅਜੇ ਬੁੜੀਓ ਨਹੀਂ ਕੋਈ ਜਾਬੇ ਮਕਾ ਦਿਆ।
ਨਾ ਬੁੜੀ ਨਹੀਂ, ਮੇਰੇ ਵਾਲੀ ਬੀਬੀ ਟਰੱਕ ਵਾਲੇ ਨਾਲ ਭੱਜ ਗਈ ਸੀ ਕਿਸੇ ਨਾਲ। ਮੇਰੇ ਵਾਲਾ ਪਾਪੇ ਨੂੰ ਛੱਡ ਕੇ ਟਰੱਕ ਵਾਲੇ ਨਾਲ ਮੈਨੂੰ ਛੱਡ ਕੇ ਬਾਈ ਨਹਿਰ 'ਚ ਧੱਕਾ ਦੇ ਕੇ ਗਈ ਸੀ ਮੈਨੂੰ।
ਮਾੜਾ ਕੰਮ, ਮਾੜਾ ਕੰਮ,
ਉਹਦਾ ਮੈਨੂੰ ਤੇਰਨਾ ਆਉਂਦਾ ਹੀਗਾ, ਬਚਤ ਰਹਿ ਗਈ।
ਮਾੜਾ ਕੰਮ।
ਦੇਖ ਲਾ, ਮੈਨੂੰ ਇੰਨਾ ਅਫਸੋਸ ਆ, ਮੇਰੇ ਵਾਲੀ ਬੀਬੀ ਦਾ ਦਿਲੋਂ ਪਿਆਰ ਕਰਦਾ ਸੀ, ਪਰ ਜਦੋਂ ਮੈਨੂੰ ਧੱਕਾ ਦੇ ਗਈ ਮੇਰੀ ਮਤਰੇਈ ਮਾਂ ਤੋਂ ਵੀ ਉੱਤੇ ਹੋ ਗਈ ਉਹ।
ਕੱਲੀ ਹੋਵੇ ਨਾ ਬਣਾ ਦੇ ਵਿੱਚ ਲੱਕੜੀ, ਕੱਲੀ ਨਾ ਹੋਵੇ ਮਾਂ ਜੱਟ ਦੀ।
ਹਾਂ ਇਹ ਗੱਲ ਸਹੀ ਹੈ ਤੇਰੀ।
ਘੱਟੋ ਘੱਟ ਦੋ ਵਿਆਹ ਤਾਂ ਹੋਣ।
ਹੈ
ਹਾਂ, ਤੇ ਮੈਂ ਕਹਿੰਦਾ ਸੀ ਤੇਰੇ ਤਾਏ ਦੀ ਭਲਾ ਕਿੰਨੀ ਕੁ ਉਮਰ ਹੈ?
ਉਹਦੀ ਹੈ 48 ਸਾਲਾਂ ਦੀ ਹੋਊ
ਸ਼ੇਰਾ ਇੱਕ ਪਈ 48 ਕੁ ਸਾਲਾਂ ਦੀ, ਤਾਜੀ ਹੈ, ਜਮਾ ਤਾਜੀ।
ਜੂੜੀ ਹੈ ਆਂਟੀ, ਉਹ ਤਾਂ ਬੇਬੇ ਹੋਊਗੀ ਕੋਈ।
ਆ ਦੇਖ, ਜਮੀ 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 ਮਹਾ ਮਹਾ ਰੰਗ ਦੇਖ ਤੂੰ, ਆ ਦੇਖ ਰੰਗ ਬਾਹਰ ਨਹੀਂ ਮੈਂ ਕੱਢਦਾ, ਰੰਗ ਖਿੜਦਾ, ਪੂਰੀ ਗੱਲਬਾਤ ਓਕੇ ਹੈ। ਤੂੰ ਗੱਲ ਕਰ ਜੇ ਕਰਨ ਨਾਲ।
ਚੱਲ ਫਿਰ ਆਇਆ ਖੇਤ ਚੱਲੀਏ, ਮੇਰੇ ਵਾਲਾ ਕੰਮ ਕਰਨਾ ਪਊ ਨਾਲ।
ਹਾਂ, ਤੇਰੇ ਤਾਏ ਤੇਰੇ ਵਾਲਾ ਕੰਮ ਕਰ ਦਾਂਗੇ, ਪਰ ਬਈ ਤੇ ਦੇਖ ਭੇਜਿਆ ਮੈਨੂੰ ਤੇਰੇ ਤਾਏ ਦੇ ਰਿਸ਼ਤੇ ਵਾਸਤੇ, ਮੈਂ ਤਾਂ ਦੇਖ ਗੱਲ ਉਹਨਾਂ ਦੀ ਕਰੂੰਗਾ, ਤੇਰੇ ਤਾਏ ਨਾਲ ਕਰ ਲੂੰਗਾ ਰੱਜ ਤੇ।
ਚੱਲ ਆਜਾ, ਆਇਆ ਛੇੜ ਮੋਟਰਸਾਈਕਲ ਕਿਵੇਂ ਹੋਏ?
ਪੈਰੀ ਵਗ ਚੱਲਦੇ ਆ।
ਨਾ ਨਾ
ਨਹੀਂ ਤੇਲ ਫੁੱਕਦਾ ਵੀਰੇ, ਪਤਾ ਕੀ ਹੈ, ਪੈਰੀ ਵਗ ਚੱਲਦੇ ਆ, ਹੁਣ ਕਿੱਧਰੋਂ ਨਾ ਹੱਥ ਦੇ ਕੇ ਚੱਲ ਜਾ ਬਾ।
ਕਰਤਾ ਲਵੀ ਯਾਰ ਖੇਤ ਦਾ, ਮੈਂ ਕਹਿੰਦਾ ਦੇਖ ਲੈਣੇ ਆ।
ਫਿਰ ਆ ਜਾ, ਤੁਰਕੀ ਵਗ ਚੱਲਾਂਗੇ। ਨਾ ਨਾ, ਤੁਰਕੀ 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 ਵੀਰੇ, ਤੁਰ ਨਾ ਨਾ ਵੀਰੇ ਤੁਰ ਕੇ ਨੇ, ਉਹ ਪਤਾ ਕੀ ਹੈ, ਤਾਂ ਮਤਲਬ ਤੁਰਨਾ ਵੀ ਚੰਗਾ ਹੋਵੇ ਸਰੀਰ ਵਾਸਤੇ।
ਹੈ ਮੈਂ ਉਹ ਕਰਦਾ ਉਹਨਾਂ ਸਟੰਟ ਜੀ ਰੇਸ ਦੇ ਕੇ। ਅੱਛਾ ਚੱਲ ਫਿਰ ਚੱਲੀਏ।
ਹਾਂ,
ਆਇਆ ਜਾਂ ਲੰਘਿਆ ਬਾਈ, ਲੰਘਿਆ ਤਾਏ
ਉਹ ਕਿੱਧਰ ਫਿਰਦਾ ਤੂੰ?
ਹੈ ਆ ਮੁੰਡਾ ਆਈ ਤੈਨੂੰ ਮਿਲਣਾ,
ਕਿੱਧਰ ਫਿਰਦਾ? ਇਹ ਮੁੰਡਾ?
ਦਾਸ ਨੂੰ ਭੋਲਾ ਵਿਚੋਲਾ ਕਹਿੰਦੇ ਨੇ ਜੀ।
ਅੱਛਾ ਭਾਈ,
ਆਹੀ ਆ ਮੇਰੇ ਵਾਲਾ ਤਾਇਆ ਬੁੜਾ ਸਾਡਾ।
ਬੁੜਾ
ਹਾਂ
ਅੱਛਾ, ਇਹ ਮੁੰਡਾ ਹੈ?
ਹੈਂ?
ਇਹ ਮੁੰਡਾ ਹੈ।
ਉਹ ਬੁੜਾ ਆਇਆ, ਕਿਹੜੇ ਪਾਸੋਂ ਮੁੰਡਾ ਲੱਗਦਾ ਤੈਨੂੰ?
ਨਾ ਨਾ, ਨੂਰ ਚਮਕਦਾ ਮੁੰਡੇ।
ਆਹੋ।
ਬਣਦਾ ਥਣ।
ਕਿਹੜੇ ਪਾਸੋਂ ਬੁੜਾ ਲੱਗਦਾ ਤੈਨੂੰ ਮੈਂ ਓਏ?
ਉਹ ਯਾਰ ਤਾਏ, ਕਿਉਂ ਸੁਣੂ ਹੈ ਆ ਪਿਛਲੀ ਉਮਰ 'ਚ ਆ ਕੇ ਤੁਹਾਡੀ ਜਵਾਨੀ ਚੜ ਰਹੀ ਹੈਗੀ, ਕਿਉਂ ਲੋਕਾਂ ਕੋਲੇ ਜਾ ਜਾ ਕਹਿੰਦੇ ਨੇ ਵੀ ਸਾਨੂੰ ਰਿਸ਼ਤੇ ਕਰਾ ਦੇ, ਰਿਸ਼ਤੇ ਕਰਾ ਦੇ? ਮੇਰੀ ਵੀ ਤੁਸੀਂ ਫੱਟੀ ਪੁੱਛੀ ਜਾਂਦੇ ਹੋ ਯਾਰ। ਆਪੇ ਤਾਂ ਅਗਲੇ ਨੇ ਵਿਚੋਲਾ ਜਿਹਦੇ ਕੋਲੇ ਜਾ ਕੇ ਉਂਗਲੀ ਚੁਗਲੀ ਲਾਈ ਸੀ ਉਹਨੇ।
ਓਏ ਕੰਜਰਾ, ਮੈਂ ਤੇਰੇ ਪਿੱਛੇ ਹੀ ਫਿਰਦਾ ਭੱਜਿਆ।
ਆਹੋ।
ਓਏ ਤੇਰੇ ਬਾਪ ਦਾ
ਮੇਰੇ ਪਿੱਛੇ ਕਾਹਨੂੰ ਫਿਰਦਾ? ਜਿਹੜੀ ਤੇਰੇ ਅੱਗ ਲੱਗੀ ਆ ਉਹਦੇ ਪਿੱਛੇ ਫਿਰਦਾ ਤੂੰ।
ਓਏ ਕਾਹਨੂੰ ਲੱਗੀ ਅੱਗ?
ਹਾਂ
ਰੋਟੀ ਨਹੀਂ ਪੱਕਦੀ, ਸਾਰਾ ਦਿਨ ਮੈਂ ਉੱਥੇ ਧੂਏ 'ਚ ਮਰੀ ਜਾਂਦਾ ਬੈਠਾ ਫੂਕਾਂ।
ਫੂਕਾਂ ਜੇ ਮਾੜਾ ਮੋਟਾ ਆਪ ਪਕਾ ਲਿਆ ਕਰੇਗਾ, ਤੇਰਾ ਢਿੱਡ ਘਟ ਜੂ, ਮਾੜਾ ਮੋਟਾ ਕੰਮ ਕਰ ਲਿਆ ਕਰੇਗਾ, ਕਾਹਨੂੰ ਲੋੜ ਪਵੇ ਤੈਨੂੰ?
ਓਏ ਆ ਬੇਲਾਂ 'ਚ ਪਾਣੀ ਕੌਣ ਪਾਉਂਦਾ ਹੈ?
ਪਾਉਂਦਾ ਫਿਰ ਬੇਲਾ 'ਚ। ਅੱਛਾ, ਬੇਲਾ 'ਚ ਪਾਣੀ ਪਾਉਣ ਨਾਲ।
ਕੱਦੂ ਕੌਣ ਤੋੜਦਾ ਹੈ?
ਓਏ ਰੱਬ ਦੀ ਭੈਣ ਮਰਾਵੇ ਯਾਰ। ਚਾਚਾ, ਮੈਨੂੰ ਨਹੀਂ ਪਤਾ ਯਾਰ। ਤਾਇਆ, ਤੂੰ ਮੇਰੀ ਗੱਲ ਸੁਣ ਲਾ।
ਕੁੜੀ ਕੀ ਦੱਸ ਭਾਈ ਹੈ ਜੀ, ਬੜੀ ਸੋਹਣੀ ਕੁੜੀ ਹੈ।
ਓਏ ਯਾਰ ਤੂੰ ਪੁੱਤ ਜੀਤੋ ਦਾ ਪ੍ਰਾਹੁਣਾ ਇਹ ਲੱਗ ਰਿਹਾ ਉਤਾ।
ਸਾਰੇ ਫਿੱਟ ਬੈਠੇ ਜੀ, ਜਮਾ ਜਮਾ ਫਿੱਟ ਬੈਠੇ ਜੀ। ਦੜਬੇ ਤਾਂ ਆਪਣੇ ਨਾਲ ਹੀ ਪਿੰਡ ਹੈ ਉਰੇ। ਹਾਂ, ਜੇ ਕਰਨਾ ਹੈ, ਨਿਉ ਲਾ ਲੂ ਚੱਟ ਮੰਗਣੀ ਪੱਟ ਵਿਆਹ ਤਾਂ ਮੈਨੂੰ ਗਏ ਯਾਰ ਆਏ।
ਅੱਛਾ।
ਤੇਰੇ ਵਰਗਾ ਤਾਂ ਤੜਕੀ ਰੇਸ ਲਾਂਦਾ ਲਾਂਦਾ ਮਲਿਆ ਲਿਆ ਕਰੇਗਾ ਸੌਰੀ ਵੀ।
ਕੀ ਹੈ?
ਸੱਚੀ?
ਤੈਨੂੰ ਰੇਸ ਰੂਸ ਵੀ ਲਾਂਦਾ ਹੋਊਗਾ, ਜ਼ਬਾਨ ਹੈ, ਬਣਦਾ ਠਣਦਾ ਮੁੰਡਾ ਹੈ ਨਾ।
ਮੈਂ ਤਾਂ
ਆਹਾ ਹਾ ਹਾ, ਬੱਲੇ ਬੱਲੇ ਬੱਲੇ, ਤੈ ਕਮਾਲ ਹੈ।
ਜੰਮ ਲਾਉਣਾ ਹਲੇ।
ਦੇਖ ਲਾ, ਦੇਖ ਲਾ, ਉਮਰ ਦੇਖ ਲਾ ਇਹਦੀ। ਉਹ ਭਾਈ, ਮਾੜੀ ਮੋਟੀ ਯਾਰ ਤੂੰ ਤਾਂ ਸ਼ਰਮ ਕਰ ਲਾ।
ਹੋ ਜਾਂਦੇ ਕਿਸੇ ਦੇ ਤਾਂ, ਇਹ ਤੇਰੇ ਬਾਪ ਦਾ ਨਹੀਂ ਹੋਇਆ, ਮੇਰਾ ਹੋ ਜਾਂਦੇ।
ਓਏ ਹੋ ਗਿਆ ਸੀ ਬਾਈ, ਉਹਦਾ ਤਾਂ ਉਹ ਤੋਂ ਨਹੀਂ ਰੱਖੀ ਗਈ ਮੇਰੇ ਵਾਲੀ ਮਾਂ।
ਮੁੰਡੇ ਨੂੰ ਖਾਦਾ ਪੀਤੇ ਵਾਲਾ ਮੰਗਦੇ ਨੇ, ਐ ਨਹੀਂ ਵੀ ਕੋਈ ਨਾਰਮਲ ਮੁੰਡਾ ਨਹੀਂ ਮੰਗਦੇ, ਤੇਰੇ ਵਰਗਾ ਬਣਦਾ ਥਣਦਾ।
ਤੂੰ ਐਂ ਦੇਖ ਲੈ ਤੂੰ।
ਨਾ ਨਾ, ਜਮਾ ਪੱਕੀ ਹੈ।
ਮਿਹਨਤ ਕਰਦਾ ਪੂਰੀ ਉਰੇ।
ਮਹਾ ਬਣ ਗਿਆ ਜੀ ਤੁਹਾਡਾ ਰਿਸ਼ਤਾ ਤਾਂ ਜਮਾ ਫਿੱਟ ਹੈ।
ਬਸ ਤੜਕੇ ਕਰ ਲੈ ਫਿਰ ਗੱਲਾਂ।
ਨਾ ਤੈਨੂੰ ਦੀ ਕੀ ਗਿਆ ਇਹਦੇ ਚ?
ਨਹੀਂ, ਬਣਦਾ ਥਣਦਾ ਹੈ, ਵਧੀਆ ਜਵਾਨ ਹੈ ਨਾ, 6 ਫੁੱਟ ਦਾ ਜਵਾਨ ਹੈ।
ਨਾ 6 ਫੁੱਟ ਦਾ ਜਵਾਨ ਤਾਂ ਹੈਗਾ, ਪਲਸਰ ਦੀ ਟੈਂਕੀ ਵਰਗਾ ਮੇਰੇ ਤਾਏ ਦਾ ਢਿੱਡ ਹੈ।
ਪੰਜ ਪੰਜ ਬੰਦਿਆਂ ਨੂੰ ਲੈ ਲਿਆ ਜੱਫੇ 'ਚ।
ਓਏ ਢਿੱਡ ਵੀ ਖਾਨਦਾਨ ਦਾ ਹੈ, ਇਹ ਤੈਨੂੰ ਪਤਾ ਲੱਗਦਾ ਵੀ ਖਾਂਦੇ ਪੀਂਦੇ ਘਰ ਦਾ ਪੁੱਤ।
ਓਏ ਯਾਰ ਤਾਏ
ਉਹ ਤੁਹਾਡੇ ਵਾਂਗੂ ਚਾਚੂਏ ਨੇ ਸੁੱਕੇ ਭਾਈ।
ਯਾਰ,
ਤੈਨੂੰ ਦਿਖਾ ਰਿਹਾ ਯਾਰ ਕੁੜੀ ਦੀ ਫੋਟੋ, ਯਾ ਦੇਖ।
ਇਹ ਤਾਂ ਸੋਹਣੀ ਬਹੁਤ ਆ ਯਾਰ।
ਇਹ ਮਾਂ ਜਮੀ ਪੱਟ ਮੰਗਣੀ ਪੱਟ ਵਿਆਹ ਤੂੰ ਕਰ ਗੱਲ।
ਓਏ ਯਾਰ ਕੁੜੀ ਕੁੜੀ ਫੇਰ ਕਹੀ ਜਿਹੜਾ ਤੂੰ ਬੇਬੇ ਕਹਿੰਦੇ ਵੀ ਬੇਬੇ ਦੀ ਫੋਟੋ ਕਰਾਉਣਾ।
ਨਹੀਂ ਨਹੀਂ, ਨਾ ਨਾ।
ਓਏ ਤੇਰੇ
ਮੇਰੇ ਸਾਲੇ ਦਾ ਭਾਈ ਸੱਚੀ ਪਤਾ, ਮੈਨੂੰ ਅੱਜ ਪਤਾ ਲੱਗ ਗਿਆ ਵੀ ਵਿਚੋਲੇ 365 ਹੁੰਦੇ ਨੇ ਤੀਵੇਂ ਚ, ਚਲਿੱਤਰ ਵਿਚੋਲੇ ਚ 380 ਹੁੰਦੇ ਨੇਗੇ।
ਓਏ ਕਾਨੂੰ ਹੁੰਦੇ ਨੇ, ਕਿਸੇ ਦਾ ਬੂਟਾ ਲਾਉਂਦੇ ਫਿਰਦੇ, ਤੈਨੂੰ
ਹਾਂ ਆਹੋ,
ਹਾਂ ਹਾਂ,
ਬੁਰਾ ਲੱਗਦੇ ਨੇ।
ਬੂਟਾ ਲਾਉਂਦਾ ਫਿਰਦਾ।
ਇਹਦਾ ਪੁੰਨ ਲੱਗ ਜਾਂਦਾ, ਪੁੰਨ ਪੁੰਨ।
ਨਾ ਉਰੇ ਆ, ਮੇਰੀ ਇੱਕ ਗੱਲ ਦੱਸ, ਤੇਰਾ ਵਿਆਹ ਹੋਇਆ ਹੋਇਆ?
ਮੈਂ ਤਾਂ ਘੱਟੋ ਘੱਟ ਕਰਾ ਲਏ ਚਾਰ ਪੰਜ ਵਿਆਹ ਕਰਾ ਲਏ ਮੈਂ ਤਾਂ।
ਰਹੀ ਫਿਰ ਕਿੰਨੀਆਂ ਨੇ?
ਮੇਰੇ ਤਾਂ ਸ਼ਕਲਾਂ ਭਿੜਦੇ ਨੇ ਪਿੰਡਾਂ 'ਚ ਜਾ ਕੇ, ਸ਼ਕਲਾਂ ਮੈਚ ਕਰ ਲਈ। ਮੇਰਾ ਤਾਂ ਉੱਚਾ ਲੈਵਲ ਹੈ, ਉੱਚਾ ਲੈਵਲ।
ਆਹੋ। ਓ ਯਾਰ ਤੂੰ ਬਾਈ ਬਣ ਕੇ ਯਾਰ ਤੂੰ ਕਾਹਦੇ ਪਿੱਛੇ ਦਿਮਾਗ ਖਰਾਬ ਕਰ ਰੱਖਿਆ ਤੈਨੇ?
ਨਹੀਂ, ਅਸੀਂ ਤਾਂ ਪੁੰਨ ਕਰਦੇ ਜੀ, ਪੁੰਨ ਪੁੰਨ ਨਾਲੇ ਫਲੀਆਂ।
ਆਹੋ, ਪੁੰਨ ਕਰ।
ਅਸੀਂ ਤਾਂ ਰੱਬ ਨੂੰ ਜਾਨ ਦੇਣੀ ਹੈ ਵੀ ਕੋਈ ਛੜਾ ਨਹੀਂ ਰਹਿਣ ਦੇਣਾ।
ਪੁੰਨ
ਦੇਖ ਲੈ, ਦੇਖ ਲੈ ਕਿਵੇਂ।
ਤੇਰੀ ਉਮਰ ਕੋਈ ਨਹੀਂ, ਤੇਰੀ ਉਮਰ ਆ ਗਈ, ਤੇਰਾ ਕਰਾ ਦੇ 20 50 ਸਾਲ ਨੂੰ।
ਕਹਿੰਦਾ ਉਹ ਗੱਲ ਕਰਤੀ, ਕਹਿੰਦਾ ਪੁੰਨ ਕੱਟ ਲੈ ਬਾਂਕੀਏ ਨਾਰੇ ਨੀ ਮੁੰਡਾ ਮਰਦਾ ਜਾਵੇ।
ਮਰਦਾ ਜਾਵੇ, ਮਰਦਾ ਜਾਵੇ।
ਇਹ ਆਪਣੀ ਕਦਰ ਕਰਨ ਆਇਆ ਹੈ,
ਹਾਂ,
ਉਹ ਤੇਰੀ ਉਮਰ ਕਿੰਨੀ ਆ?
ਤੈਨੂੰ ਕੀ ਪਤਾ? ਉਹ ਉਮਰ ਤਾਂ ਹਲੇ 16 ਸਾਲ ਦਾ ਮੈਂ।
ਮਕਲਾਬ ਆ 16 ਸਾਲਾਂ ਦਾ, 48 ਸਾਲਾਂ ਦਾ ਹੋ ਰਿਹਾ।
ਉਹ ਫਿਰ ਮੈਂ ਭੁੱਲ ਗਿਆ ਹੂੰ ਕੁਛ ਨਾ ਕੁਛ।
ਆਹੋ, ਭੁੱਲ ਗਿਆ ਹੁਣ ਵਾਲੇ ਹੋਰ।
ਹੈ 40 ਸਾਲਾਂ ਦਾ ਕਹਿੰਦਾ ਤੀ ਓਏ।
ਓਏ 48 ਦਾ ਯਾਰ। ਤਾਇਆ, ਮੇਰੀ ਗੱਲ ਸੁਣਨਾ, ਮਾੜੀ ਮੋਟੀ ਸੰਗ ਸ਼ਰਮ ਕਰਦਾ, ਲੋਕ ਕੀ ਕਹਿਣਗੇ ਪਿੰਡ ਵਾਲੇ?
ਤੂੰ ਮੈਨੂੰ ਫੜ ਕੇ ਲੈ ਕੇ ਜਾਣਾ ਉਂਗਲੀ ਤੋਂ।
ਓਏ ਯਾਰ ਪਿੰਡ ਵਾਲੇ ਲੋਕ ਦੇਖ ਲੈ ਕੀ ਕਹਿਣਗੇ ਵੀ ਹੁਣ।
ਲੋਕਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਘਰੇ ਰੋਟੀ ਨਹੀਂ ਪੱਕਦੀ।
ਫਿਰ ਹੁਣ ਰੋਟੀ ਅੱਛਾ ਵੀ ਤੀਵੀਆਂ ਲਿਆਉਂਗੇ ਫਿਰ ਰੋਟੀਆਂ ਪਕਾਉਣ ਪਿੱਛੇ।
ਉਹ ਤੀਵੀਂ ਬਿਨਾ ਘਰ ਨਹੀਂ ਚੱਲਦਾ ਹੁੰਦਾ ਕੰਜਰਾ,
ਆਹੋ।
ਨਹੀਂ ਫਿਰ ਲਾਣੇਦਾਰ ਜਿਹੜੇ ਹਿਸਾਬ ਨਾਲ ਇਹ ਅਡਵਾਈ ਕਰਦੇ, ਰੋਟੀ ਤਾਂ ਤੂੰ ਹੀ ਬਣਾਉਂਦਾ ਹੋਣਾ।
ਤੈਨੂੰ ਪਤਾ ਹੈ। ਮੈਂ ਹੀ ਫੂਕਦਾ ਬਾਈ ਦੋਏ ਟਾਈਮ ਹੱਥ।
ਨਹੀਂ ਠੀਕ ਹੈ, ਦੇਖੇ ਲੱਗ ਰਹੀ, ਦੇਖਣ ਲੱਗ ਰਿਹਾ, ਗੱਲ ਤਾਂ ਕਹਿਣੀ ਪਊ, ਸੱਚੀ ਤਾਂ ਕਹਿਣੀ ਪਊ।
ਆਹ ਦੇਖ ਲੈ, ਹੱਥ ਦੇਖ ਲੈ ਕਿਵੇਂ ਮੱਚੇ ਪਏ ਨੇ।
ਹੈ ਓਏ ਓ ਬਾਈ
ਆਹਾ ਹਾਂ ਵੀਰ।
ਇਹ ਤਾਂ ਬਹਿ ਜਾਂਦੇ ਨੇ ਬੱਬਰ ਧਰ ਕੇ ਬਾਪ ਪੁੱਤ ਦੋਏ।
ਤਾਏ ਤਾਏ, ਇਹਦਾ ਮੜੰਗਾ ਪੈਂਦਾ ਉਹ ਕਿਸੇ ਬੰਦੇ ਤੇ। ਖਬਰਾਂ ਚੱਲੀਆਂ ਈ ਕਿਸ ਟਾਈਮ ਇਹਦੀਆਂ ਓਏ, ਚਰਚਾ ਚ ਆਇਆ ਇਹ ਬੰਦਾ ਮੈਨੂੰ ਲੱਗਦਾ।
ਕਿਹੜਾ
ਖਾਸਾ ਬੰਦਾ ਬੁੰਦਾ ਮਾਰਦਾ ਹੀ ਉਹ ਤੈਨੇ।
ਨਹੀਂ ਨਹੀਂ, ਅਸੀਂ ਤਾਂ ਕਾਹਨੂੰ ਇਹੋ ਜਿਹਾ ਗਲਤ ਕੰਮ ਕਰਦੇ। ਮੈਂ ਤਾਂ ਦੁਬਈ ਰਹਿੰਦਾ ਹੁੰਦਾ ਸੀ ਵੀਰ।
ਅੱਛਾ,
ਹਾਂ, ਮੇਰੇ ਤਾਂ ਉੱਥੇ ਮੈਰਿਜ ਬਿਊਰੋ ਸੀ।
ਉਹੀ ਤੂੰ ਤਾਂ ਧੱਕੇ ਨਾਲ ਮਾਰਨਾ ਦਾ
ਹਾਂ
ਮੈਨੂੰ ਖਬਰ, ਮੈਨੂੰ ਛਾਕਲ ਭਿੜ ਗਈ ਥੋੜੀ ਜੀ।
ਮੈਂ ਜਾਂ
ਨਹੀਂ ਨਹੀਂ, ਅਸੀਂ ਨਹੀਂ ਇਹ ਗਲਤ ਕੰਮਾਂ 'ਚ ਜਾਂਦੇ।
ਉਹ ਉਹੀ ਤੂੰ ਤਾਂ ਹੋਰੇ ਪਾਸੇ
ਮੈਨੂੰ ਲੱਗਦਾ ਦੁਬਈ ਦਬੂਈ ਵਾਲੀ ਵੀ ਖਬਰ ਆਈ ਹੋਣੀ।
ਬੰਦਾ। ਤੂੰ
ਨਹੀਂ, ਦੁਬਈ 'ਚ ਮੇਰਾ ਮੈਰਿਜ ਬਿਊਰੋ ਸੀ, ਅੱਧੇ ਸ਼ੇਕਾਂ ਦੇ ਸਾਕ ਮੈਂ ਕਰਾਏ ਨੇ।
ਅੱਛਾ, ਫਿਰ ਦੁਬਈ ਕਾਹਤੋਂ ਛੱਡ ਕੇ ਗਿਆ?
ਐਂ ਦੱਸ, ਖੇਤਾਂ 'ਚ ਕੌਣ ਆਂਦਾ ਰਿਸ਼ਤੇ ਕਰਾਉਣ?
ਨਹੀਂ ਬਸ ਮੈਂ ਸ਼ੇਕਾਂ ਦੇ ਸਾਕ ਕਰਾ ਤੇ ਬਸ ਇੱਕ ਸ਼ੇਕ ਦਾ ਗਲਤ ਜਿਹਾ ਸਾਕ ਹੋ ਗਿਆ, ਉਹਦੀ ਬਹੂ ਨੇ ਉਹਦਾ ਗੁੱਟ ਵੱਢਤਾ।
ਹਾਂ, ਅੜ ਗਿਆ ਉਹ, ਅੜ ਗਿਆ।
ਫਿਰ ਆ ਗਿਆ ਮੈਂ, ਉਹਦੀ ਬਹੂ ਨੇ ਉਹਦਾ ਗੁੱਟ ਵੱਢਤਾ, ਅਗਲਿਆਂ ਨੇ ਫਿਰ ਮੇਰੀ ਛਿੱਤਰ ਪਰੇਡ ਕਰਤੀ। ਫਿਰ ਬਸ ਅਗਲੇ ਦਿਨ ਫਿਰ ਮੈਂ ਨਿਆਉ ਭੱਜਿਆ ਖੇਤਾਂ ਦੇ, ਫਿਰ ਖੇਤਾਂ ਦੇ ਵਿੱਚ ਹੀ ਮੈਂ ਨਿਆਉ ਭੱਜਾ।
ਫਿਰ ਉੱਥੋਂ ਭੱਜਣਾ ਪਏ। ਦਿਲ ਦਾ ਸਾਫ਼ ਹੈ ਨਾ ਬੰਦਾ, ਦਿਲ ਦਾ ਸਾਫ਼ ਹੈ ਉਹ ਤਾਇਆ।
ਤੂੰ ਐਂ ਕਰ, ਇਹਨੂੰ ਘਰੇ ਲੈ ਕੇ ਚੱਲ, ਚਾਹ ਪਾਣੀ ਪਿਆ ਭਾਈ ਨੂੰ,
ਹਾਂ, ਚਾਹ ਪਾਣੀ ਤਾਂ ਪਿਲਾਉਣੇ ਆ।
ਨਹੀਂ ਫਿਰ ਐ ਲਾ ਲੈ ਲਾਣੇਦਾਰ, ਖੇਤਾਂ ਦੇ ਵਿੱਚ ਮੈਂ ਐ ਭੱਜਾ, ਐ ਭੱਜਾ ਗਿਆ ਕਿ ਸਮੁੰਦਰ, ਫਿਰ ਦੇ ਸਮੁੰਦਰ ਦੇ ਵਿੱਚ ਮੈਂ ਦਾ ਵੀਰ ਬੰਬੇ ਨਿਕਲਿਆ, ਬੰਬੇ ਤੂੰ ਹੈਰਾਨ ਹੋ ਜਾਏਗਾ।
ਦੁਬਈ ਤੋਂ ਡੌਂਕੀ ਲਾ ਕੇ ਆਇਆ,
ਮੈਂ ਤਾਂ ਲਾ ਗਿਆ ਗੋਤਾ ਦੁਬਈ ਤੋਂ ਬੰਬੇ ਸਿੱਧਾ, ਬੜਾ ਵੱਡਾ ਗੋਤਾ ਮੇਰਾ ਤਾਂ।
ਡੌਂਕੀ ਲਾ ਕੇ ਆਇਆ, ਡੌਂਕੀ ਲਾ ਕੇ ਆਇਆ ਇੰਡੀਆ ਵਾਪਸ।
ਹਾਂ
ਪਾਣੀ ਪੂਣੀ ਪੀ ਲੈ, ਕਿਉਂਕਿ ਗੱਡੀ ਦੂਰੋਂ ਭੱਜ ਗਿਆ।
ਹਾਂ, ਬਹੁਤ ਚੜਾਉਂਗਾ ਰਿਸ਼ਤਾ ਭਾਈ, ਰਿਸ਼ਤਾ ਦਾ ਕੱਟ ਮੈਂ ਕਰਾਉਂਗਾ ਫਿਰ ਇਹ। ਤੂੰ ਮੇਰੀ ਗੱਲ ਸੁਣ, ਚੱਲ ਇਹ ਤਾਂ ਛੱਡ, ਇਹ ਤਾਂ ਉਮਰ ਲੰਘ ਗਈ। ਕੁੜੀ ਦੇ ਮਾਪੇ ਨਹੀਂ ਮੰਨੇ ਇਕੱਲੇ, ਕੁੜੀ ਬਾਹਰੇ ਜਾਣ ਨੂੰ ਤਿਆਰ ਆ, ਆਈਲੈਟਸ ਕਰੀ ਹੋਈ ਆ। ਤਾਇਆ ਮੇਰਾ ਡੋਬਾ ਡਬਾ, ਤੂੰ ਆਪਦਾ ਤਾਂ ਛੱਡ
ਓਏ ਕੰਜਰਾ, ਮੇਰੇ ਕਿਦੋਂ ਘਰੇ ਸਾਰਾ ਕੁਛ ਆ ਗਿਆ, ਤੇਰੇ ਚੰਗੇ ਸ਼ਗਨ ਕਰਾਵਾਂਗੇ ਹੈ, ਤੇਰੀ ਮੰਮੀ ਹੋ ਜੂ ਨਾਲ ਤੇਰੀ ਤਾਈ ਹੈ।
ਨਾ। ਸੱਚ ਤੂੰ ਮੈਨੂੰ ਆਉਂਦੇ ਆਉਂਦੇ ਕੀ ਕਹਿੰਦਾ ਕਿ ਇੱਕ ਗੱਲ ਹੋਰ ਕਹਿੰਦਾ ਸੀਗਾ, ਕਹਿੰਦਾ ਪਤਾ ਨਹੀਂ, ਕਹਿੰਦਾ ਇਹਦਾ ਰਿਸ਼ਤਾ ਤਾਂ ਕਹਿੰਦਾ ਹੋਣਾ ਕੀ ਕਹਿੰਦਾ ਸੀ ਉਹ, ਕਹਿੰਦਾ ਕਸ਼ਮੀਰੋਂ ਤਾਈ ਜਿਹੜੀ ਨੇ ਤੈਨੂੰ ਦੱਸ ਪਾਈ ਹੈਗੀ, ਕੀ ਕਹਿੰਦੀ ਉਹ, ਕਹਿੰਦੀ ਭਾਈ, ਕਹਿੰਦੀ ਭਾਈ ਭਾਈ, ਕਹਿੰਦੀ ਗੱਲਬਾਤ ਆ।
ਨਹੀਂ ਤੇ ਹਾਂ, ਮੈਂ ਸੱਚ ਗੱਲ ਸੁਣੀ ਸੀ ਇੱਕ ਮੈਂ ਗੱਲ ਸੁਣੀ ਸੀ, ਤੁਹਾਡੇ ਨਾ ਕੋਈ ਭਾਈ ਹੈ, ਭਾਈ ਗੁਰੀ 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 ਦੱਸਦੇ ਨੇ।
ਹਾਂ ਹਾਂ, ਮੇਰਾ ਪਾਪਾ, ਮੇਰਾ ਪਾਪਾ, ਮੇਰਾ ਪਾਪਾ, ਮੇਰਾ ਪਾਪਾ।
ਹੈਗਾ ਹੈਗਾ ਇਹਦਾ ਬਾਪ ਆ।
ਤੁਹਾਡਾ ਰਿਸ਼ਤਾ ਆਇਆ ਸੀਗਾ ਮੇਰੇ ਲਵੇ, ਐ ਲਾ ਲੈ ਨੌਜਵਾਨ ਕੁੜੀ ਸੀ, ਹੁਣ ਆਪਣੀ ਐਮਐਲਏ ਬਣ ਗਈ ਉਰੇ ਪਟਿਆਲੇ ਤੋਂ ਐਮਐਲਏ ਬਣ ਗਈ।
ਨੌਜਵਾਨ ਕਿਵੇਂ? ਨੌਜਵਾਨ, ਨੌਜਵਾਨ ਕਿਵੇਂ? ਪਰਨੀਤ ਕੌਰ ਕੈਪਟਨ ਦੇ ਘਰ ਵਾਲੀ ਦਾ, ਕੈਪਟਨ ਨੇ ਛੱਡੀ ਹੋਈ ਸੀ।
ਤੇ ਉਹਦਾ, ਹਾਂ ਪਰਨੀਤ ਕੌਰ, ਉਹਦਾ ਰਿਸ਼ਤਾ ਕੈਪਟਨ ਦੇ ਘਰ ਵਾਲੀ, ਉਹਦਾ ਤੈਨੂੰ ਵਿਆਹ ਹੁੰਦਾ ਸੀ, ਮੈਂ ਕਰਾਉਂਦਾ ਸੀ, ਲਾ ਲੈ ਮੈਂ ਹੀ ਕਰਾਇਆ ਸੀ ਉਹਦਾ ਕੈਪਟਨ ਨੂੰ ਵੀ, ਮੇਰੇ ਪਾਪੇ ਨੇ ਕਰਾਇਆ ਸੀ ਅੱਧਾ ਵਿਚੋਲਾ ਉਹਦੇ।
ਫਿਰ ਇਦੋਂ ਬਾਅਦ ਚ ਗੱਲ ਦੱਸ
ਤੇ ਉਹ ਗੁਰੀ ਨੇ ਭਾਨੀ ਮਾਰਤੀ ਤੁਹਾਡੀ।
ਹੈਂ,
ਇਹ ਤੁਹਾਡੇ ਪਰਨੀਤ ਕੌਰ ਨਾਲ ਵਿਆਹ ਹੁੰਦਾ, ਪਟਿਆਲੇ ਤੁਹਾਡਾ ਮਹਿਲ ਹੁੰਦਾ, ਐ ਲਾ ਲੈ ਮੈਨੂੰ ਵੀ ਹੁਣ ਦਿੱਤਾ ਉਹਨਾਂ ਨੇ, ਮੈਨੂੰ ਗੋਆ 'ਚ ਫਲੈਟ ਦੇ ਰੱਖਿਆ, ਸ਼ਿਮਲੇ 'ਚ ਦੇ ਰੱਖਿਆ, ਮੈਂ ਉੱਥੇ ਰਹਿਣਾ ਗਰਮੀਆਂ
ਅੱਛਾ,
ਤੂੰ ਫਿਰ ਗਰਮੀਆਂ ਚ ਉਰੇ ਕੀ ਟਿੱਡੀਆਂ ਲੈਣ ਆਇਆ?
ਗਰਮੀਆਂ।
ਮਹਿਲਾਂ ਦੇ ਸੁਪਨੇ ਨਾ ਦਬਾ ਮੱਦੀ ਓਏ।
ਨਹੀਂ ਮੈਨੂੰ ਤਾਂ ਵੀਰ ਆਪਣਾ ਨਾ ਕੋਈ ਅੱਗੇ ਦੀ ਅੱਗੇ
ਮੇਰੇ ਐਂ ਲੱਗਦਾ ਹੈਗਾ ਕਿਤੇ ਜਿਹੜੇ ਹਿਸਾਬ ਨਾਲ ਇਹ ਗੱਲਾਂ ਹੀ ਕਰਦਾ ਜਿਹੜਾ ਆ ਉਰੇ ਹੈਗਾ ਆਪਣਾ ਇਹ ਵੀ ਨਾ ਬਕਿਆ ਜੀ।
ਅੱਗੇ ਦੀ ਅੱਗੇ ਸਕੀਰੀ ਨਿਕਲ ਗਈ। ਤੁਹਾਡੀ ਪਹਿਲਾਂ ਕੋਈ ਸੁਨਾਮ ਰਿਸ਼ਤੇਦਾਰੀ ਹੈਗੀ ਹੈ?
ਨਾ ਬਈ।
ਤੁਹਾਡੀ ਸੁਨਾਮ ਹੋਣੀ
ਨਾ।
ਹੈਗੀ ਐ, ਹੈਗੀ ਐ, ਮੇਰੇ ਵਾਲੀ ਮਾਂ ਤੇ ਮਾਸੀ ਦੀ ਕੁੜੀ ਆ ਉੱਥੇ।
ਮਹਾ ਮਾਰ ਲੇਗਾ ਨੇਗਾ ਮਾਰ।
ਉਹ ਤੁਹਾਡੇ
ਮੈਨੂੰ ਉਹਨਾਂ ਨੇ ਦੱਸਿਆ ਅੱਗੇ ਦੀ ਅੱਗੇ, ਕਹਿੰਦੇ ਵੀ ਆਪਣਾ ਖੁਸ਼ੀ ਦਾ ਐ ਕਰਕੇ ਵਿਆਹ ਵਿਊ ਜਾ ਮਹਾ ਆਪਾਂ ਕਰਾਵਾਂਗੇ, ਆਪਾਂ ਕਰਾਵੇਂ ਇੱਕ ਤਾੜ ਕੇ।
ਕੇਸਰ,
ਜਦੋਂ ਮੈਂ ਕਹੀ
ਕੇਸਰ ਕਹਿੰਦੇ ਨੇ ਕਿ ਹਾਂ
ਕੇਸਰ ਹੈ ਮੇਰਾ ਉਹਨਾਂ ਦਾ ਕੇਸਰ।
ਬਾਬਾ ਐ ਲਾਲੇ ਵੀ ਖਾਦੀ ਪੀਤੀ ਚ ਮੇਰੇ ਕੋ ਕੇਸਰ ਖੁਸ਼ੀ ਖੁਸ਼ੀ ਹੋ ਗਈ,
ਸਕਨੇਚਰ ਖਾਂਦਾ ਏ, ਸਕਨੇਚਰ ਲੱਗ ਗਿਆ ਖਾਣਾ,
ਖੁਸ਼ੀ ਹੋ ਗਈ, ਉਹ ਖੁਸ਼ੀ ਹੋ ਗਈ, ਇਹਨੂੰ ਖੁਸ਼ੀ ਹੋ ਗਈ।
ਖੁਸ਼ੀ ਹੋ ਗਈ, ਮੈਨੂੰ ਮੈਂ ਖੁਸ਼ੀ ਕਹਤਾ, ਮੈਨੂੰ ਖੁਸ਼ੀ ਹੋ ਗਈ।
ਚੱਲ ਫਿਰ ਐ ਕਰ, ਘਰੇ ਚੱਲ
ਸਕਨੇਚਰ ਲੱਗਦਾ ਬਾਈ ਖਾਂਦਾ ਏ। ਮੈਨੂੰ ਲੱਗਦਾ ਦੋ ਰੰਗਾ ਖਾਣਾ ਓਏ, ਹੈ ਦੋ ਰੰਗਾ ਖਾਣ ਲੱਗ ਗਿਆ ਤੂੰ,
ਨਹੀਂ ਉਹਦਾ ਫਿਰ ਖਾਣੀ ਪੈਂਦੇ ਨੇ, ਉਹਦਾ ਮਜਬੂਰ
ਓਏ, ਚੱਲ ਘਰੇ ਚੱਲ ਓਏ।
ਲਾਲ ਅੱਖ ਕਰ ਰੱਖੀ ਆ ਉਹ ਦੋ ਰੰਗਾ ਖਾਣਾ।
ਇਹਦਾ। ਫਿਰ ਹੁਣ ਐ ਨਾ ਬੈਸਵਾੜੀ ਵੀ ਚੱਲਦੀ ਆ, ਕਿਉਂਕਿ ਮੈਂ ਰਿਸ਼ਤੇ ਕਰਾਉਣਾ, ਕਈ ਵਾਰੀ ਗਲਤ ਮਲਤ ਹੋ ਜੇ, ਗੰਡਾਸੇ ਲਈ ਖੜੇ ਹੁੰਦੇ ਨੇ ਪਿੰਡਾਂ ਦੇ ਮੋੜਾਂ ਤੇ ਲੋਕ
ਸਕਨੇਚਰ ਅੱਧਾ ਮੇਰੇ ਤਾਏ ਨੂੰ ਖਵਾ ਦੇ ਓਏ।
ਓਏ ਐ ਕਰ ਓਏ,
ਮੈਂ ਕਹਿੰਦਾ ਅੱਧਾ, ਕਹਿੰਦੇ ਸਕਨੇਚਰ ਦੋ ਰੰਗਾ ਖਾ ਕੇ ਬੰਦਾ ਲਹਿਰ ਚ ਰਹਿੰਦਾ ਪੂਰਾ ਹੈ, ਅੱਖ ਲਾਲ।
ਪੂਰੀ ਚ ਪੂਰੀ। ਇਹਦਾ ਐ ਲਾ ਲੈ ਧਾਵੇਂ 'ਚ ਲੱਗੇ ਰਹਿੰਦੇ ਨੇ, ਤੀਆਂ 'ਚ ਲੱਗੇ ਰਹਿੰਦੇ ਨੇ, ਐ ਲੱਗਦਾ ਵੀ ਚੜ ਜਾ ਖੇਡ ਤੇ ਇਹ ਐ ਚੜ ਜਾ ਫਿਰ ਮਾਰ ਛਾਲ।
ਓ ਤੂੰ
ਵਿਚੋਲਾ ਤਕੜਾ ਓਏ, ਵਿਚੋਲਾ ਤਕੜਾ।
ਰਿਸ਼ਤਾ ਫੇਰ ਇਹ ਰਿਸ਼ਤਾ ਕਰਵਾਉਂਦਾ ਇਹ।
ਮੇਰੀ ਗੱਲ ਸੁਣ ਲੈ, ਤੂੰ ਮੇਰੇ ਵਾਲੇ ਤਾਏ ਨੂੰ ਛੱਡ, ਤੂੰ ਮੇਰੇ ਵਾਲਾ ਕਰ, ਮੈਂ ਤੈਨੂੰ ਕੁੜੀ ਕਾ ਐਡਰੈਸ ਦੱਸਦਾ।
ਉਹ ਮੈਨੂੰ ਤੇਰੇ ਨਾਲ ਡਾਂਗ ਫੇਰਨੀ ਪੈ ਜੇ।
ਨੀਤਾ ਮੈਂ ਨਿਆਓ ਕਰੋ, ਚਾਹ ਪਾਣੀ ਕਾ ਕਰੋ ਪ੍ਰਬੰਧ, ਕਰਾ ਦੇਂਗੇ ਰਿਸ਼ਤਾ ਤੋਂ ਬਟੇ ਕੀ।
ਤੇ ਮੈਨੂੰ ਉਹ ਦੱਸ, ਤੂੰ ਮੇਰੇ ਪਾਪੇ ਵਾਲੀ ਗੱਲ ਆ, ਮੇਰੇ ਪਾਪੇ ਵਾਲੀ ਗੱਲ ਦੱਸ, ਇਹ ਕਿਵੇਂ ਕਹਿੰਦਾ?
ਹਾਂ ਉਹ ਤਾਂ ਫਿਰ ਤੁਹਾਡਾ ਉਹਨੇ ਨਹੀਂ ਰਿਸ਼ਤਾ ਹੁਣ ਦਿੱਤਾ। ਪਰ ਇੱਕ ਗੱਲ ਹੋਰ ਹੈ ਜੱਟੋ ਬਈ, ਰੌਣਕਾਂ ਦੇਖਿਆ ਮੈਂ ਘੱਟੋ ਘੱਟ 3750 ਰਿਸ਼ਤਾ ਕਰਾ ਦਾ, ਇੱਕ ਗੱਲ ਵੀ ਦਰਖਤ ਨਹੀਂ ਦੇਖਿਆ ਇਹਨੇ।
ਐ ਕਰ, ਤੂਰੀ ਖੜਾ। ਹੈਲੋ,
ਜੱਟਾ ਜੱਟਾ ਮੰਨਣ ਵਾਲੀ ਗੱਲ ਹੈ ਬਈ, ਥਾਪੀ ਦੇਣੀ ਪਊਗੀ ਵੀ ਗੱਲਾਂ ਕਰਾਤੀਆਂ।
ਦੇਖ ਲੈ ਫੇਰ ਆਲੇ ਤਾਲੇ ਲਾਏ ਪਏ ਨੇ ਨਾ ਹਰੇ ਬਾਈ, ਹਰੇ ਬਾਈ।
ਚੱਲ ਮੈਂ ਉੱਥੋਂ ਜਦੋਂ ਆਇਆ 400 ਬਲਦ ਰੇੜੀ ਖੜੀ ਸੀ, ਬੰਦੇ ਕਹੇ ਵੀ ਦਰਖਤ ਵੀ ਕੋਈ ਵਧੀਆ ਬੰਦਾ ਹੈ।
ਹਾਂ
ਨੌ ਚੱਲਦਾ।
ਆਪਾਂ ਹੁਣ ਕਹਿੰਦੇ ਦਰਖਤ ਲਾਇਆ ਕਰੋ, ਮੈਂ ਤਾਂ ਉਦਣ ਦਾ ਪੇਡੇ ਲਾਏ ਤੇ ਜ਼ੋਰ ਲਾ ਰੱਖਿਆ।
ਇੱਕ ਮਿੰਟ, ਆ ਗਏ ਸੀ, ਆ ਗਏ ਸੀ। ਚਾਚਾ ਏ, ਗੱਲ ਜੀ ਕਰਨੀ ਤੇਰੇ ਨਾਲ,
ਲੋਕਾਂ ਦੇ ਘਰਾਂ 'ਚ ਦਰਖਤ ਨਹੀਂ ਹੁੰਦੇ, ਤੁਸੀਂ ਪਾਣੀ ਵਾਲੀ ਖੇਲ ਤੇ ਲਾ ਰੱਖਿਆ ਜਿਹੜਾ।
ਕਰ ਲੈ ਚੱਲ,
ਗੱਲ ਸੁਣ।
ਠੰਡਾ ਰਹਿੰਦਾ
ਹੈਲੋ, ਆ ਗਏ ਸੀ, ਆ ਗਏ।
ਮੈਂ ਕਹਿੰਦਾ ਵੀ ਗੱਲਾਂ ਠੀਕ ਹੈ ਵੀਰ, ਮੈਂ ਕਰਦਾ ਆਰਾਮ ਇੱਧਰ।
ਉਰੇ ਬਹਿ ਜਾ ਤੂੰ 10 ਮਿੰਟ।
ਹਾਂ।
ਐਂ ਕਰੀ, ਉਰੇ ਖੇਤ 'ਚ ਪਾਣੀ ਪੂਣੀ ਪੀ ਲਈ। ਆਈ ਮੜਾ ਜਾ ਇੱਧਰ। ਮੇਰਾ ਸਾਲਾ ਦੂਜੇ ਲੋਟੇ ਲੱਗਦਾ ਮੈਨੂੰ।
ਦੂਜੇ ਲੋਟ ਕਿਵੇਂ?
ਬਾਲਾ ਕਹਿੰਦਾ ਕਿ ਮੇਰੇ ਬਾਪ ਨੇ ਐਂ ਕਰਿਆ ਬਾਹ ਕਰਿਆ, ਤਾਂ ਮੈਨੂੰ ਲੱਗਦਾ ਭੇਜਿਆ ਕਿਸੇ ਨੇ ਸਰੀਕੇ ਵਾਲੇ ਨੇ ਵੀ ਪਵਾੜਾ ਪਾ ਇਹਨਾਂ ਦਾ।
ਉਹ ਕਾਹਨੂੰ ਭੇਜੇ, ਉਹ ਕਾਹਨੂੰ ਭੇਜੇ,
ਲੜਾਉਂਦਾ ਇਹ ਤੁਹਾਨੂੰ ਓਏ, ਲੜਾਉਂਦਾ ਯਾਰ। ਤੂੰ ਤੀਵੀਂ ਦੇ ਲਾਲਚ ਜਾ ਕੇ ਹੁਣ ਇਹਨੂੰ ਨਾ ਉਹ ਕਰ, ਤੂੰ ਆਪਦੇ ਭਾਈ ਨੂੰ ਛੱਡੇਗਾ ਤਾਈ?
ਉਹ ਕਾਹਨੂੰ ਛੱਡਦਾ, ਉਹਨੂੰ ਵੀ ਰੋਟੀ ਮਿਲੂ, ਕੱਪੜੇ ਧੋਤੇ ਮਿਲਣਗੇ।
ਤੂੰ ਮੇਰੀ ਗੱਲ ਸੁਣਦਾ ਤਾਏ, ਐ ਨਹੀਂ ਕਿਹਾ ਨਹੀਂ ਸੁਣਿਆ ਨਹੀਂ ਉਹ ਤੋਂ। ਮੇਰਾ ਬਾਪ ਕਦੇ ਆਹ ਗੱਲ ਕਰ ਸਕਦਾ?
ਓਏ
ਤੈਨੂੰ ਆਪਦੇ ਭਾਈ ਤੇ ਯਕੀਨ ਹੈਗਾ ਕਿ ਨਾ?
ਉਹ ਹੋ ਜਾਂਦੇ ਰੋਮਾਂਟਿਕ ਜਿਹੇ ਸੀਨ ਓਏ।
ਓਏ ਮੈਂ ਕਹਿਣਾ ਤੈਨੂੰ, ਖਰਚਾ ਯਾਰ, ਤੂੰ ਰੋਮਾਂਟਿਕ ਆਪਦੀ ਭੈਣ ਮਰਾਉਣ ਰੋਮਾਂਟਿਕ ਯਾਰ ਤੇ ਤਾਈ। ਇਹ ਕਹਿੰਦਾ ਹੀ ਨਾ, ਕਹਿੰਦਾ ਤੇਰਾ ਭਾਈ ਭਾਨੀ ਮਾਰਦਾ ਹਨਾ, ਤੈਨੂੰ ਤੇਰੇ ਭਾਈ ਤੇ ਯਕੀਨ ਹੈ ਵੀ ਭਾਨੀ ਮਾਰ ਦੂ ਉਹ? ਮੇਰੇ ਸਾਲੇ ਦਾ ਮੈਨੂੰ ਲੱਗਦਾ ਸਰੀਕੇ ਵਾਲੇ ਨੇ ਉਂਗਲ ਲਾ ਕੇ ਭੇਜੇ ਲਾਈ ਇਹਨੇ ਦੇ ਗਿੱਟੇ 'ਚ।
ਹਾਂ, ਕਰੀਏ ਇੰਜਣ।
ਇੰਜਣ ਦਾ ਕਰਨੀ।
ਇੱਕ ਮਿੰਟ, ਇਹਨੂੰ ਐ ਪੁੱਛਣਾ ਕਰਾਂਗੇ, ਛਾਂਪ ਛੂੰਪ ਲੈ ਕੇ ਆਇਆ ਹੋਊਗਾ ਕੋਈ ਇਹ, ਨਾਲੇ ਛਾਂਪ ਖੋਵਾਂਗੇ, ਨਾਲੇ ਇਹਨੂੰ ਸਰੀਕੇ ਵਾਲੇ ਤੋਂ ਦੁਬਾਰੇ ਤਾਂ ਨਹੀਂ ਭੇਜਣਾ।
ਚਾਂਗ ਨਾ ਪਵੇ ਇਹਦੀ ਫਿਰ ਪਿੰਡ ਤੱਕ।
ਹਾਂ, ਚਾਂਗ ਨਾ ਪਵੇ। ਹਾਂ, ਆ ਜਾ।
ਆ ਜਾ।
ਉਰੇ ਆ। ਆਇਆ ਹਣਾ ਤਾਏ, ਜਿਹੜਾ ਆਪਣੇ ਕੋਈ ਰਿਸ਼ਤਾ ਕਰਵਾਉਂਦਾ, ਕੋਈ ਵੀ ਹੋਵੇ ਵਿਚੋਲਾ।
ਹਾਂ।
ਵਿਹਾਰ ਸਾਡੇ ਪਹਿਲਾਂ ਕਰਦੇ ਨੇ ਵਿਚੋਲੇ ਦਾ।
ਅੱਛਾ।
ਹਾਂ, ਕਿੰਨੇ ਪੈਸੇ ਰਿਸ਼ਤਾ ਕਰਾਏਗਾ ਮੇਰੇ ਤਾਏ ਦਾ?
ਪੈਸੇ ਐ ਲਾ ਲੈ ਵੀ ਲਵ ਮੈਰਿਜ ਦੇ ਤਾਂ ਆਪਣੇ ਲੱਗਦੇ 90,000 ਰੁਪਇਆ ਜੀ।
ਇਹਦੀ ਤਾਂ ਅਰੇਂਜ ਕਰਾਉਣੀ ਹੈ।
ਅੱਛਾ।
ਹਾਂ, ਅਰੇਂਜ ਮੈਰਿਜ ਕਰਾਉਣੀ ਹੈ, ਗੁੰਦਮਾ ਸਰੀਰ ਹੈ, ਬਣਦਾ ਤਣਦਾ ਮੁੰਡਾ।
70, 70, 70।
70,000।
70।
ਹੈਂ?
ਪੈਸੇ ਜ਼ਿਆਦਾ।
HDFC ਵਾਲਾ ਚੈੱਕ ਦਿੰਨੇ ਆ। ਤੇ ਮੈਂ ਕਹਿੰਦਾ ਸੀ ਕਿ ਕਿਵੇਂ ਕਰੇਗਾ, ਇਹ 'ਚ ਕੀ ਆ?
ਇਹਦਾ ਮੈਂ ਗੁਣੀਆਂ 'ਚ ਦੇਖਦਾ ਵੀ ਹੈਗੇ ਨਾ, ਮੈਂ ਨਾਲ ਨਾਲ ਦੁਕਾਨਾਂ ਦਾ ਕੰਮ
ਝੋਲੇ 'ਚ ਪੁੱਛਦਾ, ਝੋਲੇ 'ਚ
ਝੋਲੇ 'ਚ।
ਝੋਲੇ ਤਾਂ ਸਾਖ ਵਾਲੀ ਕਾਪੀਆਂ, ਕਿਤਾਬਾਂ, ਮਤਲਬ ਰਜਿਸਟਰੀ ਕਰਾਏ ਹੋਏ, ਲਿਖੇ ਹੋਏ, ਸਾਰਾ ਕੁਝ।
ਐਲਬੰਬਾਂ, ਐਲਬੰਬਾਂ।
3700 ਰਿਸ਼ਤਾ ਕਰਾ ਦਿਏ, 3750।
ਅੱਛਾ, ਛਾਂਪ ਛੂੰਪ ਵੀ ਹੈ ਕੋਈ?
ਨਾ, ਨਾ, ਐ ਮੈਂ ਠੱਗੀ ਚੋਰੀਆਂ ਬਹੁਤ ਚੱਲ ਰਹੀਆਂ, ਤਾਂ ਇਹ ਜੁਗਾੜ ਤਾਂ ਘਰੇ ਰੱਖਦਾ। ਇਹਦਾ ਦੋ ਦੋ ਫੋਟੋ ਕਾਪੀਆਂ ਕਰਾ ਕੇ ਘਰੇ ਇਹਨਾਂ ਦੀ ਵੀ ਰੱਖੀਆਂ ਨੇ।
ਕਸ਼ਮੀਰੋਂ ਨੇ ਭੇਜਿਆ?
ਹਾਂ, ਕਸ਼ਮੀਰੋਂ ਨੇ।
ਕੀ ਕਹਿੰਦੀ ਹੈ? ਕਹਿੰਦੀ ਅੱਛਾ ਭਾਈ ਭਾਨੀ ਮਾਰਦਾ ਹੈ।
ਹੈਂ?
ਕਹਿੰਦੀ ਭਾਈ ਭਾਨੀ ਮਾਰਦਾ ਹੈ।
ਹਾਂ, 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 ਹਾਂ।
ਅੱਛਾ, ਐ ਕਰਦਾ ਜੀ ਮੈਂ 70 ਦਾ 75 ਦੇ ਦਈਏ।
ਨਹੀਂ, ਉਹ ਤਾਂ ਫਿਰ ਤੁਹਾਡਾ ਬੁਢੱਪਣ ਹੋ ਗਿਆ, ਇਹਦਾ ਫਿਰ ਹੈ ਨਾ, ਵਧੀਆ ਗੱਲ ਹੋ ਗਈ। ਇਹ ਕੱਪੜੇ ਸਮਾ ਲਾਂਗੇ।
ਹੈਂ?
ਹਾਂ। ਐ ਜੀ ਮੇਰਾ ਵੀ ਖਰਚਾ ਹੋ ਜਾਂਦਾ 70,000 ਚ ਤਾਂ, ਹੈ ਨਾ, ਮੈਨੂੰ ਵੀ ਕੀ ਬਣਦਾ?
ਬਹੂ ਰਜਿਸਟਰ ਕਰਵਾਉਣਾ।
ਨਹੀਂ, ਐ ਲਾ ਲਓ 70 ਚ ਤਾਂ ਮੈਨੂੰ ਵੀ ਕੀ ਬਣਦਾ ਹੈ? ਉਰਲੇ ਪਰਲੇ ਜਾਣਾ ਆਣਾ, ਐ ਲਾ ਲੈ 40,000 ਦਾ ਤਾਂ ਮੈਂ ਤੇਲ ਫੂਕਤਾ ਤੁਹਾਡੇ ਘਰ ਲੱਭਣ ਵਾਸਤੇ।
ਮੰਤਰੀ ਨਾਲ ਵਧੀਆ ਤੇਰੀ।
ਤਾਂ ਨਹੀਂ ਹੈਗੀ ਆ ਬਸ।
ਚੁਸਤ ਬਹੁਤ ਹੈ ਨਾ।
ਚਲਾਕ ਹੈ।
40,000 ਦਾ ਤੇਲ ਫੂਕਤਾ ਮੈਂ।
ਗੱਲ ਨਹੀਂ ਕਹਿਣ ਦਿੰਦਾ ਮੂੰਹ ਤੋਂ।
ਅੱਛਾ, ਲੈ ਕਰ। ਇੱਥੇ ਬੈਠ।
ਕਿੱਥੇ?
ਵਿਹਾਰ ਕਰ ਦਿਆਂਗੇ, ਉਹ ਚੜ੍ਹਾਵਾਂਗੇ ਉੱਤੋਂ ਦੀ, ਆ ਖੁੰਡਾ ਚੜ੍ਹਾਉਣਾ ਪੈਂਦਾ ਹੈ।
ਹਾਂ।
ਵਿਹਾਰ ਆ ਸਾਡੇ।
ਸਾਡੇ ਪਿੰਡ ਦਾ ਰਿਵਾਜ ਹੈ।
ਪਹਿਲਾਂ ਵਿਚੋਲਾ, ਜਦੋਂ ਜਿਹੜਾ ਬੰਦਾ ਵਿਚੋਲਾ ਮੰਨ ਕੇ ਚੱਲ, ਉਹ ਕਰਦਾ ਗਾ। ਆ ਕੂਲਿਪ ਦੀ ਪੁੜੀ ਲੁਕੋਤੀ ਹੋਏ।
ਨਹੀਂ, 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 ਕੂਲਿਪ ਨਹੀਂ ਹੈਗੀ।
ਹਾਂ, ਕੂਲਿਪ ਹੈ, ਫੁੱਦੂ ਬਣਾਉਣਾ
ਨਾ, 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 ਨਸ਼ੇ ਤੋਂ ਤਾਂ ਆਪਾਂ ਦੂਰ ਹੈ ਸ਼ੇਰਾ।
ਮੈਂ ਤੈਨੂੰ ਕਹਿਣਾ ਗਾ।
ਹਾਂ।
ਸਾਡੇ ਵਿਹਾਰ ਹੈ ਵੀ ਖੁੰਡਾ ਚੜ੍ਹਾਉਣਾ ਪੈਂਦਾ, ਐ ਬੈਠ ਪਰਲੇ ਪਾਸੇ।
ਅੱਛਾ।
ਹਾਂ। ਮੇਰੇ ਸਾਲਿਆ, ਮੇਰੇ ਲੈ, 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 ਸਾਲਿਆ। ਹੌਲੀ, ਹੌਲੀ, ਹੌਲੀ,
ਚਲੋ ਓਏ, ਚਲੋ ਓਏ।
ਖੁੰਡਾ, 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 ਫੇਰ ਖੁੰਡਾ। ਸਾਲਾ ਜ਼ੋਰਗਿਰੀ ਦਾ, ਸਾਲਾ ਜ਼ੋਰਗਿਰੀ ਦਾ।
ਚਲੋ ਓਏ।
ਮਾਰ ਕੇ, ਮਾਰ ਕੇ।
ਵੀਰੇ।
ਆਏਗਾ, ਆਏਗਾ।
ਫੇਰ ਆਊਗਾ ਇਹ। ਫੇਰ ਵਿਚੋਲੀਆਂ ਕਰੋ।
ਸਾਲਿਆ।
ਹਟ ਜਾ।
ਸਾਲਾ ਬਲੈਕ।
ਵਿਚੋਲੀਆਂ ਓਏ। ਵਿਚੋਲੀਆਂ ਓਏ।
ਸਾਲਾ, ਸਾਲਾ ਬਣਿਆ ਠੁੱਕਦਾਰੀ ਦਾ, ਸਰੀਕੇ ਵਾਲਿਆਂ ਦੇ ਮਗਰ ਲੱਗ ਕੇ ਘਰ ਪੱਟਣ ਨੂੰ ਫਿਰਦਾ ਸੀ ਸਾਡਾ। ਚਾਹੀਦੀ ਆ ਜਨਾਨੀ?
ਓਏ ਲੋਟ ਆਪਾਂ ਤਾਂ।
ਹੈਂ?
ਆਪੇ ਹੱਥ ਫੂਕ ਲਾਂਗੇ।
ਦੀ ਭੈਣ ਮਰਾਉਣਾ। ਆ ਦੇਖ, ਕੂਲਿਪ ਦੀ ਪੁੜੀ ਉਰੀ ਭੁੱਲ ਗਿਆ।
ਓ ਤੂੰ ਕੀ ਕਰਾਵੇਂਗਾ ਤੂੰ?
ਮੈਂ ਲਾ ਲੈਣਾ ਇੱਕ।
ਉਹ ਛੱਡ ਪਰਾਂ, ਇਹ ਤਾਂ ਜ਼ਹਿਰਾਂ ਵਰਗੀਆਂ ਨੇ, ਕੀ ਪਤਾ ਇਹਦੇ ਵਿੱਚ ਕੀ ਬੰਦ ਕਰਿਆ ਹੋਇਆ।